ਤਾਂ ਆਪਾਂ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ, ਹੁਣ ਇਹ ਲੱਗਦਾ ਵੀ ਅਕਾਲੀ ਦਲ ਜਿਹੜਾ ਖਿਸਕਣਾ ਸ਼ੁਰੂ ਹੋ ਗਿਆ, ਕਾਂਗਰਸ ਪਾਰਟੀ ਉਸ ਰਾਹ ਪੈ ਗਈ। ਕਾਂਗਰਸ ਸਾਹਿਬ ਦਾ ਬੇੜਾ ਆਪ ਹੀ ਗਰਕ ਕਰ ਰਹੀ। ਦੋ ਬੰਦੇ ਇਹਨਾਂ ਨੇ ਕਾਂਗਰਸ, ਪੰਜਾਬ ਦੀ ਕਾਂਗਰਸ ਦੀ ਮਰਜ਼ੀ ਦੇ ਉਲਟ ਲਿਆਂਦੇ, ਨਵਜੋਤ ਸਿੱਧੂ ਤੇ ਮਨਪ੍ਰੀਤ ਬਾਦਲ, ਤੇ ਦੋਨੇ ਇੱਕ ਜਣੇ ਨੇ ਤਾਂ ਖਿਲਾਰਤੀ, ਬੀਬੀ ਨਹੀਂ ਖਿਲਾਰੀ ਅਜੇ ਤੱਕ, ਤਾਂ ਬੋਲੇ ਨਹੀਂ, ਕਾਕਾ ਤਾਂ ਬੋਲਿਆ ਨਹੀਂਗਾ। ਬੀਬੀ ਨੇ ਕਾਂਗਰਸ ਖਿਲਾਰਤੀ ਤੇ ਮਨਪ੍ਰੀਤ ਕਿੱਥੇ ਹੈ?
ਕਾਕਾ ਤਾਂ ਸਭ ਤੋਂ ਵੱਧ ਬੜਬੋਲਾ ਆ, ਕਾਕਾ ਜੀ ਚੁੱਪੀ ਵੀ ਵੱਡੇ ਸਵਾਲ ਖੜੇ ਕਰਦੀ ਹੈ।
ਨਹੀਂ, ਚੁੱਪ ਹੀ ਨਹੀਂ, ਕਾਕਾ ਜੀ ਦੀ ਗੱਲ ਕਰੋ। ਕਾਕਾ ਜੀ ਗੱਲ ਕਰਦਾ ਹੁੰਦਾ ਸੀ ਮੁੰਨੀ ਬਦਨਾਮ ਹੋਈ। ਮੁੰਨੀ ਕੌਣ ਸੀ? ਰਾਹੁਲ ਗਾਂਧੀ ਦੀ ਮਾਂ। ਸਰਦਾਰ ਮਨਮੋਹਨ ਸਿੰਘ ਜੀ ਦੀ ਦੁਨੀਆ ਦੇ ਵਿੱਚ ਕਦਰ ਕਰਦੇ ਸੀ ਲੋਕ ਵੀ ਸਰਦਾਰ, ਉਹ ਕਹਿੰਦਾ ਸੀ ਇਹ ਨਾ ਸਰਦਾਰ ਹੈ ਨਾ ਸਰਦਾਰ ਹੈ। ਮਨਮੋਹਨ ਸਿੰਘ ਦੀ ਇਨਸਲਟ ਕਰਨਾ ਕਿੱਡਾ ਵੱਡਾ ਪਾਪ ਸੀ, ਤੇ ਉਹਨੂੰ ਚੱਕ ਕੇ ਲੈ ਕੇ ਤੁਸੀਂ ਪੰਜਾਬ ਦੇ ਵਿੱਚ ਸਾਰਿਆਂ ਦੇ ਉੱਤੇ ਬਹਾਤਾ। ਤੇ ਉਹਨੇ ਕਿਹਾ ਸੁਖਜਿੰਦਰ ਰੰਧਾਵੇ ਨੇ ਬੇੜਾ ਗਰਕ ਕਰਤਾ ਕਾਂਗਰਸ ਦਾ ਰਾਜਸਥਾਨ 'ਚ। ਇਹ ਉਹ ਕਹਿੰਦੀ ਹੈ ਵੀ ਇਹ ਬੰਦੇ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ ਉੱਥੇ, ਕਰੋੜਾਂ ਰੁਪਏ ਲੈ ਕੇ।
ਕਰੋੜਾਂ ਰੁਪਏ ਲਏ ਗਏ,
ਲੇਕਿਨ ਕੀ ਉੱਥੇ ਦੀ ਕਾਂਗਰਸ ਕਹਿੰਦੀ ਹੈ? ਇਹ ਤਾਂ ਹੁਣ ਇਹ ਵੀ ਕਿਹਾ ਬੀਬੀ ਨੇ ਵੀ ਉਹ ਜਿਹੜਾ ਕਰਨ ਬੁਰਜ ਹੈ, ਹਾਂ ਵੀ ਉਹਨੇ 5 ਕਰੋੜ ਦਿੱਤਾ, ਉਹਦਾ ਮੈਦਾਨਾ ਨਹੀਂ ਦਿੱਤਾ।
ਬੁਰਜ ਤਰਨ ਤਾਰਨ ਵਾਲਾ,
ਜਿਹੜਾ ਬੰਦਾ ਕਹਿੰਦਾ ਮੈਂ ਪੈਸੇ ਨਹੀਂ ਦਿੱਤੇ, ਉਹ ਕਹਿੰਦੇ ਪੈਸੇ ਦੇ ਤੇ ਉਹਨੇ। ਹੁਣ ਜੇ ਆਪਾਂ ਐਵੇਂ ਕਹਦੇ ਪੈਸੇ ਖਾ ਗਿਆ ਖਾ ਗਿਆ, ਹੁਣ ਕਈ ਵਾਰੀ ਹੁੰਦਾ ਸੁਥਰਾ ਭਲਾ ਮਾਨਸ ਤੇ ਜਨ ਕੁਪੱਤੀ, ਇਹ ਕਹਦੇ ਵੀ ਅਸੀਂ ਇਕੱਲੇ ਇਮਾਨਦਾਰ ਤੇ ਬਾਕੀ ਸਾਰੇ ਬੇਈਮਾਨ। ਇਹ ਹਾਲਾਤਾਂ ਦਾ ਕੀ ਪਤਾ ਲੱਗਦਾ, ਕੱਲ ਨੂੰ ਹੋ ਸਕਦਾ ਵੀ ਉਸ ਵੇਲੇ ਡਿੰਪੀ ਤੇ ਸੁਖਬੀਰ ਸਿੰਘ ਬਾਦਲ ਫਿਰ ਬਗਲਗੀਰ ਹੋਣ।
ਇਹ ਚਾਂਸ ਇਹਦੇ ਹੋ ਸਕਦੇ ਨੇ?
ਕਿਉਂ ਨਹੀਂ ਹੋ ਸਕਦੇ? ਕਿਉਂ ਨਹੀਂ ਹੋ ਸਕਦੇ? ਹੋ ਸਕਦੇ।
ਡਿੰਪੀ ਢਿੱਲੋਂ ਦੁਬਾਰਾ ਵੀ ਸੁਖਬੀਰ ਬਾਦਲ ਨਾਲ ਜਾ ਸਕਦੇ ਨੇ।
ਪੋਲਿਟਿਕਸ ਦੇ ਵਿੱਚ ਤਾਂ ਹੁੰਦੇ ਜਿਹੜੇ ਕੱਲ ਦੇ ਦੁਸ਼ਮਣ ਅੱਜ ਦੇ ਦੋਸਤ ਹੈ। ਹੁਣ ਉਹੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨਾਲ ਚੋਣ ਸਮਝੌਤੇ ਦੀ ਜਿਹੜੀ ਗੱਲ ਕੈਪਟਨ ਅਮਰਿੰਦਰ ਸਿੰਘ ਕਰਦਾ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਕੇਸ ਬਣਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਤੇ ਪ੍ਰਕਾਸ਼ ਸਿੰਘ ਬਾਦਲ ਤੇ। ਜਾਂ ਇਹ ਵੀ ਹੋ ਸਕਦਾ ਕਿ ਲੰਬੀ ਔਰ ਗਿੱਦੜਬਾਹਾ ਦੋਨਾਂ ਤੋਂ ਵੀ ਲੜ ਸਕਦੇ, ਇਹ ਹਾਲਾਤ ਵੀ ਬਣ ਸਕਦੇ ਹੈ। ਮਨਪ੍ਰੀਤ ਬਾਦਲ ਮੁਕਾਬਲਾ ਕਰਨ ਦੀ ਸਮਰੱਥਾ 'ਚ ਹੀ ਹੈ ਨਹੀਂ। ਬੀਜੇਪੀ ਦਾ ਕੀ ਹੈ ਉੱਥੇ ਉਸ ਇਲਾਕੇ 'ਚ? ਜੇ ਉਹ ਬੀਜੇਪੀ ਦੀ ਟਿਕਟ ਦੇ ਉੱਤੇ ਆਉਂਦਾ ਤਾਂ ਵੱਖਰੀ ਗੱਲ ਹੈ, ਪਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਵੀ ਸ਼ਾਇਦ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੋਈ ਸੀਟ ਜੇ ਬੀਜੇਪੀ ਨਾਲ ਅੰਡਰਸਟੈਂਡਿੰਗ ਹੁੰਦੀ ਹੈ, ਕੋਈ ਹੋਰ ਸੀਟ ਛੱਡੀ ਜਾਵੇ, ਉਸ ਸੀਟ ਤੋਂ ਮਨਪ੍ਰੀਤ ਸਿੰਘ ਬਾਦਲ ਲੜ ਸਕਦੇ। ਕਾਂਗਰਸ ਹਾਈ ਕਮਾਂਡ ਹੀ ਦੋਸ਼ੀ ਹੈ ਜੀ। ਕਾਂਗਰਸ ਹਾਈ ਕਮਾਂਡ ਨੇ ਇੱਕ ਪਰਿਵਾਰ ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ, ਉਹ ਆਪਣੇ ਆਪ ਨੂੰ ਕਹਿੰਦੇ ਅਸੀਂ ਸੁਪਰੀਮ ਆ, ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ। ਜਾਖੜ ਨੂੰ ਵੀ ਜਲੀਲ ਕੀਤਾ, ਜਲੀਲ ਕੈਪਟਨ ਨੂੰ ਵੀ ਕੀਤਾ, ਇਹ ਹਾਈ ਕਮਾਂਡ ਦੀ ਮਰਜ਼ੀ ਤੋਂ ਬਗੈਰ ਥੋੜਾ ਕੀਤਾ ਸੀ। ਹੁਣ ਜੇ ਉਹ ਰਾਜੇ ਵੜਿੰਗ ਨੂੰ ਜਲੀਲ ਕਰਦੇ ਆ, ਜੇ ਹੁਣ ਉਹ ਬੀਬੀ ਜਲੀਲ ਕਰਦੀ ਹੈ ਤੁਹਾਡੇ ਨੂੰ ਰੰਧਾਵੇ ਨੂੰ, ਜੇ ਉਹ ਬਾਜਵੇ ਨੂੰ ਕਰਦੀ ਹੈ, ਜੇ ਉਹ ਚੰਨੀ ਨੂੰ ਕਰਦੀ ਹੈ, ਤਾਂ ਫਿਰ ਇਹ ਜਿਹੜੀਆਂ ਜਿਹੜੀਆਂ ਗੰਢਾਂ ਦਿੱਤੀਆਂ ਤਾਂ ਹਾਈ ਕਮਾਂਡ ਨੇ ਦਿੱਤੀਆਂ।
ਰਾਜੇ ਚੰਨੀ ਨੂੰ।
VOTING ਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਜਾਖੜ ਨੂੰ ਪਈਆਂ ਸੀ ਵੋਟਾਂ। ਜਾਖੜ ਦੇ ਉੱਤੇ ਵੀ ਪੱਗ ਨਹੀਂ ਬੰਨੀ, ਛੱਡਤਾ। ਫਿਰ ਸੁੱਖੀ ਰੰਧਾਵੇ ਨੂੰ ਤਿਆਰ ਕਰ ਲਿਆ। ਸੁੱਖੀ ਰੰਧਾਵਾ ਦਾ ਰਾਜ ਭਵਨ ਨੂੰ ਤੁਰ ਪਿਆ ਸੀ, ਢੋਲ ਵੱਜਦੇ ਜਾਂਦੇ ਸੀ, ਆਪਣੇ ਪੱਤਰਕਾਰ ਵੀ ਗੱਡੀਆਂ ਨਾਲ ਲਈ ਜਾਂਦੇ ਸੀ। ਉਹਦਾ ਰਾਹ ਦੇ ਵਿੱਚ ਫਿਰ ਆ ਗਿਆ ਵੀ ਰੁਕ ਰੁਕ ਰੁਕ। ਫਿਰ ਉਹ ਜਿਵੇਂ ਆਪਣੇ ਨੇ ਕਿਹਾ ਸੀ, ਡਿੰਪੇ ਨੇ ਕਿਹਾ ਸੀ, ਇੱਕ ਉਹ ਹੈਗਾ ਕਹਿੰਦੇ ਮਾਰਵਾੜ ਦਾ ਮਾਰਵਾੜੀ ਠੱਗ, ਉਹ ਕਰੋੜਾਂ ਰੁਪਇਆ ਇਕੱਠਾ ਕਰਕੇ ਲੈ ਗਿਆ, ਪਤਾ ਨਹੀਂ ਕਿਹਨੇ ਕਰੋੜਾਂ ਦਿੱਤਾ ਕਿਹਨੇ ਨਹੀਂ ਕੀਤਾ। ਕਹਿੰਦੇ ਵੀ ਇਹ ਚੰਨੀ ਠੀਕ ਹੈ। ਜੇ ਹੁਣ ਕਾਂਗਰਸ ਪਾਰਟੀ ਇਹ ਭੁਲੇਖਾ ਪਾ ਕੇ ਬਹਿ ਜੇ ਵੀ ਅਸੀਂ ਤਾਂ ਆਏ ਬੈਠੇ ਆ, ਉਹ ਉਹਦੇ ਕਾਰਨ ਹੁੰਦੇ ਆ ਨਾ। ਹੁਣ ਇਹਨਾਂ ਦੇ ਵਿੱਚੋਂ ਜਿਹੜੇ ਆ 5-7 ਜਿਹੜੇ ਹੈਗੇ ਆ ਤੁਹਾਡੇ ਮੁੱਖ ਮੰਤਰੀ ਦੇ ਦਾਅਵੇਦਾਰ, ਮੈਨੂੰ ਇਹ ਦੱਸੋ ਵੀ ਕਿਹਦਾ ਆਪਦੇ ਹਲਕੇ ਤੋਂ ਬਾਅਦ ਅਸਰ ਹੈ? ਪ੍ਰਤਾਪ ਸਿੰਘ ਬਾਜਵੇ ਦਾ ਦੁਆਬੇ ਮਾਝੇ ਤੋਂ ਬਾਅਦ ਅਸਰ ਹੈ, ਸੁਖਜਿੰਦਰ ਸਿੰਘ ਰੰਧਾਵੇ ਦਾ ਹੈ, ਰਾਜਾ ਵੜਿੰਗ ਦਾ ਅਸਰ ਤਾਂ ਜਿਹੜਾ ਹੈਗਾ ਉਰੇ ਬਠਿੰਡੇ ਤੱਕ ਆ ਗਿਆ। ਮੁਕਤਸਰ ਤੋਂ ਸ਼ੁਰੂ ਹੋ ਕੇ ਬਠਿੰਡੇ ਤੱਕ ਆ ਜਾਂਦਾ, ਬਠਿੰਡੇ ਤੋਂ ਗਾਂਹ ਖਤਮ ਹੋ ਜਾਂਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ। ਹਲਚਲ ਇੱਕ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਿਆਨ ਦੇ ਕਰਕੇ ਵੀ ਹੈ ਤੇ ਦੂਜੀ ਹਲਚਲ ਨਵਜੋਤ ਕੌਰ ਸਿੱਧੂ ਹੋਰਾਂ ਦੇ ਬਿਆਨ ਦੇ ਕਰਕੇ ਆ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਗਿੱਦੜਬਾਹਾ ਤੋਂ ਉਹ ਚੋਣ ਲੜਨਗੇ, ਚੋਣ ਲੜਨ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਕੀ ਗਿੱਦੜਬਾਹਾ ਦੇ ਵਿੱਚ ਬਾਦਲ ਪਰਿਵਾਰ ਵਰਸਸ ਬਾਦਲ ਪਰਿਵਾਰ ਹੋਵੇਗਾ? ਕਿਉਂਕਿ ਇਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਚੋਣ ਲੜ ਚੁੱਕੇ ਨੇ ਤੇ ਉੱਥੇ ਆਪਣੀ ਸੱਤਾ ਕਬਜ਼ ਕਰਨ ਦੇ ਲਈ ਜਿਹੜੇ ਆ ਉਹ ਤੁਰੇ ਫਿਰਦੇ ਨੇ। ਤੇ ਨਾਲ ਹੀ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਰੋੜਾਂ ਰੁਪਏ ਦੀ ਹੇਰਾਫੇਰੀ ਦੇ ਇਲਜ਼ਾਮ ਆਪਣੀ ਹੀ ਪਾਰਟੀ ਦੇ ਉੱਪਰ ਲਾ ਦੇਣੇ, ਇਹ ਕਹਿ ਦੇਣਾ ਕਿ ਸਾਡੇ ਕੋਲੇ ਕਰੋੜਾਂ ਰੁਪਏ ਨਹੀਂ, ਇਸੇ ਕਰਕੇ ਅਸੀਂ ਮੁੱਖ ਮੰਤਰੀ ਨਹੀਂ ਬਣ ਸਕਦੇ। ਤੇ ਉਹ ਚਿਹਰੇ ਜਿਨ੍ਹਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਦੇਖਿਆ ਜਾ ਰਿਹਾ, ਉਹਨਾਂ ਤੇ ਵੱਡੇ ਸਵਾਲ ਨਵਜੋਤ ਕੌਰ ਸਿੱਧੂ ਹੋਰਾਂ ਦੇ ਵੱਲੋਂ ਖੜੇ ਕੀਤੇ ਗਏ। ਹਾਲਾਂਕਿ ਲੀਗਲ ਨੋਟਿਸ ਵੀ ਸੁਖਜਿੰਦਰ ਰੰਧਾਵਾ ਹੋਰਾਂ ਦੇ ਵੱਲੋਂ ਭੇਜਿਆ ਹੈ ਕਿ ਭਾਈ 7 ਦਿਨਾਂ ਦੇ ਵਿੱਚ ਮੁਆਫੀ ਮੰਗਣ। ਇਸ ਸਭ ਵਿਸ਼ੇ ਤੇ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ RMB television ਤੇ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਜੇ ਮੈਂ ਸਿਆਸਤ 'ਚ ਵੱਡੀ ਹਲਚਲ ਦੀ ਗੱਲ ਕਰੀਏ, ਪਹਿਲਾਂ ਜੇ ਗਿੱਦੜਬਾਹਾ ਤੋਂ ਸ਼ੁਰੂ ਕਰੀਏ, ਬਿਆਨ ਨੂੰ ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਿਆਨ ਨੂੰ ਗਿੱਦੜਬਾਹਾ ਦੇ ਵਿੱਚ? ਕੀ ਹੁਣ ਗਿੱਦੜਬਾਹਾ ਦੇ ਵਿੱਚ ਬਾਦਲ ਪਰਿਵਾਰ ਵਰਸਸ ਬਾਦਲ ਪਰਿਵਾਰ ਹੋਣ ਵਾਲਾ ਆ?
ਦੇਖੋ, ਪਹਿਲੀ ਗੱਲ, ਗਿੱਦੜਬਾਹਾ ਹੈ ਹੀ ਬਾਦਲ ਪਰਿਵਾਰ ਦਾ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਇਲੈਕਸ਼ਨ ਜਿਹੜੀ ਹੈਗੀ ਆ ਉਹ 1957 ਚ ਲੜੀ ਸੀ।
ਹੂੰ
ਉਸ ਵੇਲੇ ਕੰਸਟੀਚੁਐਂਸੀ ਦਾ ਨਾਂ ਸੀ ਮਲੋਟ, ਪਰ ਇਹ ਇਲਾਕਾ ਵੀ ਜਿਹੜਾ ਹੈਗਾ ਉਹਦੇ ਅਧੀਨ ਹੀ ਪੈਂਦਾ ਹੁੰਦਾ ਸੀ ਮਲੋਟ ਦੇ ਵਿੱਚ।
ਜੀ। ਹੂੰ
ਔਰ ਜਿਸ ਬੰਦੇ ਦੇ ਨਾਲ ਮੁਕਾਬਲਾ ਹੋਇਆ ਸੀ ਪ੍ਰਕਾਸ਼ ਸਿੰਘ ਬਾਦਲ ਦਾ, ਉਹ ਵੀ ਇਸੇ ਮੰਡੀ ਗਿੱਦੜਬਾਹਾ ਦਾ ਰਹਿਣ ਵਾਲਾ ਸੀ, ਕਾਮਰੇਡ ਚਰੰਜੀ ਲਾਲ ਧੀਰ।
ਜੀ।
ਇੰਟਰਸਟਿੰਗ ਗੱਲ ਇਹ ਹੈ ਕਿ ਉਸ ਵੇਲੇ ਕਮਿਊਨਿਸਟ ਪਾਰਟੀ ਦੇ ਮੁਕਾਬਲੇ ਤੇ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਆਪਸੀ ਸਮਝੌਤਾ ਸੀ।
ਜੀ।
ਔਰ ਅਕਾਲੀ ਦਲ ਨੇ ਆਪਣਾ ਚੋਣ ਜਿਹੜਾ ਸੀਗਾ ਨਿਸ਼ਾਨ, ਉਹ ਸਰੈਂਡਰ ਕਰਤਾ ਸੀ ਚੋਣ ਕਮਿਸ਼ਨ ਦੇ ਕੋਲੇ, ਇਸ ਕਰਕੇ ਕਿਉਂਕਿ ਇੱਕ ਸਮਝੌਤਾ ਹੋ ਗਿਆ ਸੀ ਅਕਾਲੀ ਦਲ ਤੇ ਕਾਂਗਰਸ ਦਾ ਕਿ ਪੋਲਿਟਿਕਸ ਜਿਹੜੀ ਹੈ ਕਾਂਗਰਸ ਪਾਰਟੀ ਦੇ ਤੁਸੀਂ ਨਿਸ਼ਾਨ ਤੇ ਕਰੋਗੇ, ਧਰਮ ਕਰਮ ਦਾ ਮਾਮਲਾ ਤੁਸੀਂ ਅਕਾਲੀ ਦਲ ਵੱਲੋਂ ਕਰੋਗੇ।
ਹੂੰ ਜੀ।
ਤਾਂ ਉਦੋਂ ਅਕਾਲੀ ਦਲ ਦਾ ਇੱਕ ਸਮਝੌਤਾ ਹੋ ਗਿਆ ਸੀ ਸਾਰੇ ਪੰਜਾਬ ਦੇ ਵਿੱਚ ਹੀ, ਤੇ ਉਹਨਾਂ ਨੇ ਆਪਣੇ ਜਿਹੜਾ ਚੋਣ ਨਿਸ਼ਾਨ ਸਰੈਂਡਰ ਕਰਕੇ ਤੇ ਇੱਥੇ ਪ੍ਰਕਾਸ਼ ਸਿੰਘ ਬਾਦਲ ਲੜੇ ਸੀ ਚੋਣ। ਦੋ ਬਲਦਾਂ ਦੀ ਜੋੜੀ ਹੁੰਦੀ ਸੀ, ਇਧਰਲੇ ਪਾਸੇ ਕਾਂਗਰਸ ਦੀ ਤੇ ਇੱਧਰ ਹੁੰਦਾ ਸੀਗਾ ਚਰੰਜੀ ਲਾਲ ਧੀਰ, ਉਹ ਦਾਤੀ ਸਿੱਟੇ ਦੇ ਚੋਣ ਨਿਸ਼ਾਨ ਦੇ ਉੱਤੇ ਚੋਣ ਲੜਦਾ ਸੀਗਾ।
ਹੂੰ ਹੂੰ
ਤਾਂ ਇਹਨਾਂ ਦਾ ਮੁਕਾਬਲਾ ਬੜਾ ਜ਼ਬਰਦਸਤ ਹੋਇਆ ਤੇ ਥੋੜੀਆਂ ਜਿਹੀਆਂ ਵੋਟਾਂ ਤੇ ਬਾਦਲ ਸਾਹਿਬ ਜਿੱਤ ਗਏ ਸੀ।
ਹੂੰ
ਉਦੋਂ ਤੋਂ ਲੈ ਕੇ ਇਹ ਹਲਕਾ ਲਗਾਤਾਰ 1967 ਤੱਕ ਬਾਦਲ ਪਰਿਵਾਰ ਇੱਥੋਂ ਜਿੱਤਦਾ ਰਿਹਾ, ਜਦੋਂ ਵੀ ਬਾਦਲ ਸਾਹਿਬ ਖੜੇ ਹੁੰਦੇ। 1967 ਦੇ ਵਿੱਚ, 66 ਦੇ ਵਿੱਚ ਪੰਜਾਬੀ ਸੂਬਾ ਬਣ ਗਿਆ ਸੀ 1 ਨਵੰਬਰ 1966 ਨੂੰ। 67 ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਪੰਜਾਬੀ ਸੂਬੇ ਦੀ।
ਹੂੰ ਹੂੰ
ਉਹਦੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਈ 50 ਕੁ ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਸੀ ਹਰਚਰਨ ਸਿੰਘ ਬਰਾੜ ਤੋਂ। ਇਹ ਕਿਹਾ ਜਾਂਦਾ ਕਿ ਧੱਕੇ ਨਾਲ ਹੀ ਹਰਾ ਦਿੱਤਾ ਸੀ।
ਜੀ।
ਬਾਅਦ ਦੇ ਵਿੱਚ ਬਾਦਲ ਪਰਿਵਾਰ ਦਾ ਤੇ ਬਰਾੜ ਪਰਿਵਾਰ ਦਾ ਇੱਕ ਸਮਝੌਤਾ ਹੋ ਗਿਆ ਸੀ ਕਿ ਇੱਕ ਦੂਜੇ ਦੇ ਖਿਲਾਫ ਨਹੀਂ ਲੜਨਾ।
ਹੂੰ
69 ਦੀ ਇਲੈਕਸ਼ਨ ਜਿਹੜੀ ਹੈ, 1969 ਦੀ ਇਲੈਕਸ਼ਨ ਹਰਚਰਨ ਸਿੰਘ ਬਰਾੜ ਦੇ ਪਰਿਵਾਰ ਨੇ ਲੜੀ ਸੀ ਮੁਕਤਸਰ ਤੋਂ, ਤੇ ਇੱਥੋਂ ਪ੍ਰਕਾਸ਼ ਸਿੰਘ ਬਾਦਲ ਨੇ ਚੋਣ ਲੜੀ ਸੀ, ਤੇ ਉਹਦੇ ਵਿੱਚ ਹੀ ਪ੍ਰਕਾਸ਼ ਸਿੰਘ ਬਾਦਲ ਐਮਐਲਏ ਬਣ ਕੇ ਪਹਿਲੀ ਵਾਰੀ ਸਟੇਟ ਮਿਨਿਸਟਰ ਬਣੇ ਸੀ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਦੇ।
ਹੂੰ ਹੂੰ
ਅੱਗੇ ਜਾ ਕੇ ਜਦੋਂ ਸੰਤ ਫਤਿਹ ਸਿੰਘ ਦੇ ਤੇ ਜਸਟਿਸ ਗੁਰਨਾਮ ਸਿੰਘ ਦੇ ਮਤਭੇਦ ਹੋ ਗਏ, ਤਾਂ ਉਹਨਾਂ ਮਤਭੇਦਾਂ ਤੋਂ ਬਾਅਦ ਜਸਟਿਸ ਗੁਰਨਾਮ ਸਿੰਘ ਨੂੰ ਗੱਦੀ ਤੋਂ ਲਾਹਤਾ ਸੀ, ਸੰਤਾਂ ਨੇ ਹਮਾਇਤ ਵਾਪਸ ਲੈ ਲਈ ਸੀ ਤੇ ਪ੍ਰਕਾਸ਼ ਸਿੰਘ ਬਾਦਲ ਹੋਰੀ ਉਸ ਵੇਲੇ ਫਿਰ ਮੁੱਖ ਮੰਤਰੀ ਬਣ ਗਏ ਸੀ 1970 ਚ।
ਜੀ।
ਤਾਂ ਫਿਰ 70 ਤੋਂ ਲੈ ਕੇ ਬਾਦਲ ਸਾਹਿਬ ਹੀ ਰਹੇ ਜਿੰਨੀ ਦੇਰ ਤੱਕ ਚੋਣਾਂ ਹੁੰਦੀਆਂ ਰਹੀਆਂ। ਬਾਅਦ ਵਿੱਚ ਆ ਕੇ ਚੋਣਾਂ ਜਿਹੜੀਆਂ ਹੋਣੀਆਂ ਬੰਦ ਹੋ ਗਈਆਂ ਸੀ, ਪੰਜਾਬ ਦੇ ਹਾਲਾਤ ਮਾੜੇ ਹੋ ਗਏ ਸੀ, ਲੰਬਾ ਸਮਾਂ ਇੱਥੇ ਰਾਸ਼ਟਰਪਤੀ ਰਾਜ ਰਿਹਾ ਔਰ ਬਾਦਲ ਸਾਹਿਬ ਫਿਰ 77 ਦੇ ਵਿੱਚ ਮੁੱਖ ਮੰਤਰੀ ਤਾਂ ਬਣ ਹੀ ਗਏ ਸੀਗੇ। 77 ਤੋਂ ਬਾਅਦ ਜਦੋਂ ਹਾਲਾਤ ਮਾੜੇ ਰਹੇ ਤਾਂ ਉਹਨਾਂ ਮਾੜੇ ਹਾਲਾਤਾਂ ਦੇ ਵਿੱਚ ਇੱਥੇ ਚੋਣ ਨਹੀਂ ਸੀ ਹੋਈ। 85 'ਚ ਜਾ ਕੇ ਚੋਣ ਹੁੰਦੀ ਹੈ। 85 ਵਾਲੀ ਚੋਣ ਦੇ ਵਿੱਚ ਫਿਰ ਬਾਦਲ ਸਾਹਿਬ ਜਿੱਤ ਜਾਂਦੇ। ਉਹ ਤੋਂ ਬਾਅਦ 91 ਵਾਲੀ ਚੋਣ ਹੁੰਦੀ ਹੈ, 91 ਵਾਲੀ ਚੋਣ ਜਿਹੜੀ ਹੈ ਭੰਗ ਹੋ ਜਾਂਦੀ ਹੈ। ਫਿਰ 92 'ਚ ਚੋਣ ਹੁੰਦੀ ਹੈ। 92 'ਚ ਅਕਾਲੀ ਦਲ ਨੇ ਬਾਈਕਾਟ ਕਰਤਾ ਸੀ ਤੇ ਰਘਵੀਰ ਸਿੰਘ ਗਿੱਦੜਬਾਹਾ ਤੋਂ ਬਣ ਗਏ ਸੀ ਇਹਦੇ ਐਮਐਲਏ। ਉਹਨਾਂ ਨੂੰ ਇੱਕ ਕੇਸ ਦੇ ਵਿੱਚ ਸਜ਼ਾ ਹੋ ਗਈ ਸੀ। ਸਜ਼ਾ ਹੋਣ ਦੀ ਵਜ੍ਹਾ ਕਾਰਨ ਉਹ ਡਿਸਕੁਆਲੀਫਾਈ ਹੋਏ ਸੀ ਤੇ ਫਿਰ 1995 ਦੇ ਵਿੱਚ ਇੱਕ ਬਾਈ ਇਲੈਕਸ਼ਨ ਹੋਈ ਸੀ।
ਜੀ।
ਉਹ ਬਾਈ ਇਲੈਕਸ਼ਨ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਕੈਂਡੀਡੇਟ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ, ਇਸ ਕਰਕੇ ਕਿਉਂਕਿ ਇੱਕ ਬਾਈ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ ਦੇ ਮੁਕਾਬਲੇ ਤੇ ਚੋਣ ਲੜਨੀ ਹੋਵੇ, ਉਹ ਕੰਪੇਨ ਜਿਹੜੀ ਹੈ ਬੇਅੰਤ ਸਿੰਘ ਨੇ ਖੁਦ ਕੀਤੀ ਸੀ, ਹੈੱਡਕੁਆਟਰ ਹੀ ਬੇਅੰਤ ਸਿੰਘ ਤੇ ਉਹਦੇ ਮੰਤਰੀ ਮੰਡਲ ਦਾ ਗਿੱਦੜਬਾਹਾ ਬਣ ਗਿਆ ਸੀ।
ਜੀ।
ਤਾਂ ਉਸ ਵੇਲੇ ਫਿਰ ਜਿਹੜੀ ਹੈਗੀ ਹੈ ਪ੍ਰਕਾਸ਼ ਸਿੰਘ ਬਾਦਲ ਵਾਸਤੇ ਬੜਾ ਵਕਾਰੀ ਮਾਮਲਾ ਸੀ। ਆਪ ਖੜੇ ਹੋਣ ਦੀ ਬਜਾਏ ਉਹਨਾਂ ਨੇ ਇੰਗਲੈਂਡ ਤੋਂ ਪੜ੍ਹ ਕੇ ਆਇਆ ਆਪਣਾ ਭਤੀਜਾ, ਇਹਨੂੰ ਖੜਾ ਕਰਤਾ ਸੀ ਤੇ ਇਹ ਫਿਰ ਮਨਪ੍ਰੀਤ ਸਿੰਘ ਬਾਦਲ ਉਸ ਵੇਲੇ ਲਗਭਗ 2000 ਵੋਟਾਂ ਦੇ ਫਰਕ ਨਾਲ ਜਿੱਤ ਗਿਆ ਸੀ। ਜਦੋਂ ਮਨਪ੍ਰੀਤ ਬਾਦਲ ਬਣ ਗਿਆ ਤੇ ਫਿਰ ਬਾਦਲ ਸਾਹਿਬ ਇਹ ਸੀਟ ਛੱਡ ਗਏ ਸੀ।
ਜੀ।
ਉਹ ਛੱਡ ਕੇ ਚਲੇ ਗਏ ਸੀ ਲੰਬੀ ਹਲਕੇ ਤੇ। ਹੁਣ ਕਿਉਂਕਿ ਫਿਰ 2007-8 ਵਾਲੀ ਜਿਹੜੀ ਇਹਨਾਂ ਦੀ ਚੋਣ ਹੋਈ ਹੈ, ਜਿਹਦੇ ਵਿੱਚ ਵਿੱਤ ਮੰਤਰੀ ਬਣਿਆ ਮਨਪ੍ਰੀਤ ਬਾਦਲ, ਉਹਦੇ ਵਿੱਚ ਹੀ ਫਿਰ ਇਹਨਾਂ ਦੇ ਮਤਭੇਦ ਪੈਦਾ ਹੋ ਗਏ ਸੀ।
ਬਿਲਕੁਲ।
ਮਨਪ੍ਰੀਤ ਬਾਦਲ ਛੱਡ ਕੇ ਬਾਹਰ ਚਲਾ ਗਿਆ ਤੇ ਫਿਰ ਆ ਗਈ 2012 ਵਾਲੀ ਇਲੈਕਸ਼ਨ। 2012 ਵਾਲੀ ਇਲੈਕਸ਼ਨ ਜਿਹੜੀ ਹੈਗੀ ਆ ਉਹ ਮਨਪ੍ਰੀਤ ਨੇ ਲੜੀ, ਪਰ ਪੀਪਲਜ਼ ਪਾਰਟੀ ਆਫ ਪੰਜਾਬ ਦੇ ਨਿਸ਼ਾਨ ਤੇ, ਪਰ ਉਦੋਂ ਰਾਜਾ ਵੜਿੰਗ ਜਿੱਤ ਗਿਆ ਸੀ। ਇਹ ਹਾਰ ਗਏ। ਰਾਜੇ ਵੜਿੰਗ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ, ਪਰ ਕਿਉਂਕਿ ਬਾਦਲ ਪਰਿਵਾਰ ਦੀਆਂ ਜੜ੍ਹਾਂ ਇੱਥੇ ਹੈਗੀਆਂ, ਹੁਣ ਪਿੱਛੇ ਜਿਹੜੀ ਚੋਣ ਹੋਈ ਹੈ ਬਾਈ ਇਲੈਕਸ਼ਨ, ਉਹਦੇ ਵਿੱਚ ਲੱਗਦਾ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਆਪ ਚੋਣ ਲੜਨਗੇ।
ਬਿਲਕੁਲ।
ਮੈਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਦੋ ਦਿਨ ਫੋਲੋ ਵੀ ਕੀਤਾ ਉਦੋਂ ਇਸ ਹਲਕੇ ਦੇ ਵਿੱਚ ਆ ਕੇ। ਲੋਕ ਇਹ ਡਿਮਾਂਡ ਕਰਦੇ ਹੁੰਦੇ ਸੀ ਕਿ ਜੀ ਤੁਸੀਂ ਆਪ ਆਓ। ਉਹ ਕਹਿੰਦੇ ਤੁਸੀਂ ਮਨਪ੍ਰੀਤ ਵੀ ਭੇਜਿਆ ਸੀ, ਗੱਲ ਉਹਦੀ ਬਣੀ ਨਹੀਂ। ਇਹਦੇ ਸਾਹਮਣੇ ਡਿੰਪੀ ਢਿੱਲੋਂ ਵੀ ਵਿੱਚ ਹੁੰਦਾ ਸੀ ਕਿ ਵੀ ਡਿੰਪੀ ਢਿੱਲੋਂ ਵੀ ਪੋਲਾ ਜਿਹਾ ਜੀ, ਸਾਨੂੰ ਤਾਂ ਉਹੋ ਜਿਹਾ ਬੰਦਾ ਚਾਹੀਦਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੋਵੇ, ਇਸ ਕਰਕੇ ਤੁਸੀਂ ਚੋਣ ਲੜੋ। ਇਹਨਾਂ ਨੇ ਚੋਣ ਲੜਨੀ ਸੀ, ਇਹਦਾ 2 ਦਸੰਬਰ ਵਾਲਾ ਫੈਸਲਾ ਆ ਗਿਆ। ਉਹ ਫੈਸਲੇ ਦੀ ਵਜ੍ਹਾ ਕਾਰਨ ਜਿਹੜਾ ਹੈਗਾ ਫਿਰ ਸੁਖਬੀਰ ਚੋਣ ਨਹੀਂ ਸੀ ਲੜ ਸਕਦਾ, ਉਹਦਾ ਕਰਕੇ ਰਹਿ ਗਿਆ। ਨਹੀਂ ਤਾਂ ਜੋ ਕੁਛ ਹੁਣ ਤਰਨ ਤਾਰਨ ਵਾਲੀ ਗੱਲ ਹੋਣੀ ਹੈ, ਵਾਪਸੀ ਇੱਥੋਂ ਹੀ ਸ਼ੁਰੂ ਹੋਣੀ ਸੀ, ਅਕਾਲੀ ਦਲ ਦੀ ਵਾਪਸੀ ਵਾਲੀ ਜਿਹੜੀ ਗੱਲ ਹੈ। ਹੁਣ ਕਿਉਂਕਿ ਕੱਲ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਨ ਸੀ, ਉਹ ਜਨਮ ਦਿਨ ਵੀ ਮਨਾਇਆ ਤੇ ਉਹਦੇ ਜਨਮ ਦਿਨ ਦੇ ਉੱਤੇ ਹੀ ਐਲਾਨ ਕਰਨਾ ਕਿ ਚੋਣ ਇੱਥੋਂ ਲੜਾਂਗੇ, ਤੇ ਪੱਕਾ ਹੈ ਕਿ ਇੱਥੋਂ ਸੁਖਬੀਰ ਸਿੰਘ ਬਾਦਲ ਚੋਣ ਲੜੂਗਾ।
ਬਿਲਕੁਲ। ਬਿਲਕੁਲ
ਪਰਿਵਾਰ ਦੇ ਕਿਸੇ ਹੋਰ ਮੈਂਬਰ ਨੂੰ ਲੰਬੀ ਤੋਂ ਲੜਾ ਸਕਦੇ, ਜਾਂ ਇਹ ਵੀ ਹੋ ਸਕਦਾ ਕਿ ਲੰਬੀ ਔਰ ਗਿੱਦੜਬਾਹਾ ਦੋਨਾਂ ਤੋਂ ਵੀ ਲੜ ਸਕਦਾ।
ਇਹ ਹਾਲਾਤ ਵੀ ਬਣ ਸਕਦੇ ਹੈ। ਇਸ ਲਈ ਮੇਰਾ ਨਹੀਂ ਖਿਆਲ ਵੀ ਮਨਪ੍ਰੀਤ ਬਾਦਲ ਮੁਕਾਬਲਾ ਕਰਨ ਦੀ ਸਮਰੱਥਾ 'ਚ ਹੀ ਹੈ ਨਹੀਂ। ਬੀਜੇਪੀ ਦਾ ਕੀ ਹੈ ਉੱਥੇ ਉਸ ਇਲਾਕੇ 'ਚ? ਜੇ ਉਹ ਬੀਜੇਪੀ ਦੀ ਟਿਕਟ ਦੇ ਉੱਤੇ ਆਉਂਦਾ ਤਾਂ ਵੱਖਰੀ ਗੱਲ ਹੈ, ਪਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਵੀ ਸ਼ਾਇਦ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੋਈ ਸੀਟ ਜੇ ਬੀਜੇਪੀ ਨਾਲ ਅੰਡਰਸਟੈਂਡਿੰਗ ਹੁੰਦੀ ਹੈ, ਕੋਈ ਹੋਰ ਸੀਟ ਛੱਡੀ ਜਾਵੇ, ਉਸ ਸੀਟ ਤੋਂ ਮਨਪ੍ਰੀਤ ਸਿੰਘ ਬਾਦਲ ਲੜ ਸਕਦੇ ਹੈ।
ਮਤਲਬ ਇਹ ਹੋ ਸਕਦਾ ਕਿ ਜੇ ਸਮਝੌਤੇ ਦੇ ਜਿਹੜੇ ਚਾਂਸ ਲੱਗ ਰਹੇ ਨੇ ਤੇ ਕਿਤੇ ਨਾ ਕਿਤੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਹੋਰੀ, ਸੁਨੀਲ ਜਾਖੜ ਹੋਰੀ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਮਝੌਤਾ ਹੋਣਾ ਲਾਜ਼ਮੀ ਹੈ, ਹਾਲਾਂਕਿ ਬਹੁਤੇ ਭਾਜਪਾ ਦੇ ਲੀਡਰ ਨਕਾਰਦੇ ਵੀ ਨੇ, ਤਾਂ ਇਹ ਲੱਗਦਾ ਕਿ ਜੇਕਰ ਸਮਝੌਤਾ ਹੁੰਦਾ ਤਾਂ ਫਿਰ ਜਿਵੇਂ ਸੁਖਬੀਰ ਸਿੰਘ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਗੱਲ ਇਹ ਵੀ ਲੋਕਾਂ 'ਚ ਆਈ ਹੈ ਨਾ, ਜਿਵੇਂ ਤੁਸੀਂ ਪਿਛਲੀ interview 'ਚ ਵੀ ਕਿਹਾ ਸੀ ਕਿ ਲੋਕਾਂ 'ਚ ਇਹ ਬਣ ਗਿਆ ਕਿ ਯਾਰ ਜੋ ਇਹ ਕਹਿੰਦਾ ਉਹ ਕਰਦਾ, ਤਾਂ ਮਤਲਬ ਗਿੱਦੜਬਾਹਾ ਤਾਂ ਕਨਫਰਮ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਤਾਂ ਹੁਣ ਗਿੱਦੜਬਾਹਾ ਤੋਂ ਹੀ ਲੜਨਗੇ।
ਨਹੀਂ, ਪਹਿਲਾਂ ਹੀ ਮੈਂ ਤੁਹਾਨੂੰ ਦੱਸਾਂ ਵੀ ਇਹਨੇ ਲੜਨੀ ਪਹਿਲਾਂ ਹੀ ਸੀ, ਤਿਆਰੀ ਤਾਂ ਪਹਿਲਾਂ ਹੀ ਸੀਗੀ।
ਹਾਂ ਹਾਂ
ਉਹ ਤਾਂ ਹੁਣ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਗਿਆ, ਉਹ ਅੜਿੱਕਾ ਲੱਗ ਗਿਆ ਵਿੱਚ, ਚੋਣ ਨਹੀਂ ਸੀ ਲੜ ਸਕਦੇ, ਇਸ ਕਰਕੇ ਉਹ ਰਹਿ ਗਿਆ ਸੀ, ਚੋਣ ਤਾਂ ਲੜਨੀ ਲੜਨੀ ਹੈ।
ਹਾਂ ਹਾਂ ਹੂੰ
ਔਰ ਜਿਹੜੀ ਉਹਨੇ ਸੋਚ, ਜਿਹੜੀ ਮਤਲਬ ਮਨ ਜਿਹੜਾ ਸੋਚਿਆ ਸੁਖਬੀਰ ਸਿੰਘ ਬਾਦਲ ਨੇ ਕਿ ਆਪਾਂ ਇੱਥੋਂ ਲੜਾਂਗੇ, ਮੇਰੇ ਖਿਆਲ ਮੁਤਾਬਕ ਕਈ ਵਾਰੀ ਬੰਦਾ ਇਹ ਹੁੰਦਾ ਵੀ ਜਿੱਥੋਂ ਬਾਪ ਦੀ ਸ਼ੁਰੂਆਤ ਹੋਈ ਸੀ ਆਪਾਂ ਹੀ ਸ਼ੁਰੂਆਤ ਕਿਉਂ ਨਾ ਕਰੀਏ।
ਹਾਂ
ਉਹ ਇਹ ਕਿਉਂਕਿ ਮੈਂ ਤਾਂ ਪਦਾਰਥਵਾਦੀ ਸੋਚ ਵਾਲਾ ਆਦਮੀ ਹਾਂ, ਮੈਂ ਤਾਂ ਉਹਨਾਂ ਗੱਲਾਂ ਨੂੰ ਮੰਨਦਾ ਨਹੀਂ, ਕਿਸੇ ਸਿਆਣੇ ਨੇ ਦੱਸਤਾ ਹੋਣਾ ਕਿ ਗਿੱਦੜਬਾਹਾ ਤੁਹਾਡੇ ਵਾਸਤੇ ਲੱਕੀ ਹੈ, ਤੁਸੀਂ ਆਪਣੀ ਸ਼ੁਰੂਆਤ ਉੱਥੋਂ ਕਰੋ।
ਹਾਂ ਹਾਂ
ਭਾਵੇਂ ਸੁਖਬੀਰ ਸਿੰਘ ਬਾਦਲ ਪਹਿਲਾਂ ਕੇਂਦਰੀ ਵਜ਼ੀਰ ਵੀ ਬਣ ਚੁੱਕਿਆ, ਐਮਐਲਏ ਬਣ ਚੁੱਕਿਆ, ਡਿਪਟੀ ਮੁੱਖ ਮੰਤਰੀ ਬਣ ਚੁੱਕਿਆ, ਪਰ ਜੇ ਮੁੱਖ ਮੰਤਰੀ ਬਣਨ ਦੀ ਇੱਛਾ ਹੈ ਤੇ ਮੁੱਖ ਮੰਤਰੀ ਵਜੋਂ ਚੋਣ, ਮੁੱਖ ਮੰਤਰੀ ਦੇ ਉਮੀਦਵਾਰ ਲਈ ਚੋਣ ਲੜਨੀ ਹੈ, ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਵੀ ਨਵੇਂ ਪੰਜਾਬ ਦੇ ਵਿੱਚ ਤਾਂ 69 ਦੇ ਵਿੱਚ ਐਂਟਰੀ ਹੁੰਦੀ ਹੈ ਨਾ।
ਹੂੰ ਹੂੰ ਹਾਂ।
ਉਹ ਸੋਚ ਸਕਦੇ, ਇਹ ਵੀ ਸੋਚ ਸਕਦੇ ਵੀ ਇਹ ਲੱਕੀ ਹੈ ਸਾਡੇ ਵਾਸਤੇ, ਆਪਾਂ ਇੱਥੋਂ ਸ਼ੁਰੂਆਤ ਕਰੀਏ।
ਇਹ ਸਭ ਦੇ ਵਿੱਚ ਫਿਰ ਡਿੰਪੀ ਢਿੱਲੋਂ ਵੀ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਜਿਹੜੇ ਆਪਦੇ ਆਪ ਨੂੰ ਦਿੱਗਜ ਕਹਾਉਂਦੇ ਨੇ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਚਾਹੇ ਮਨਪ੍ਰੀਤ ਬਾਦਲ ਨੇ, ਚਾਹੇ ਸੁਖਬੀਰ ਸਿੰਘ ਬਾਦਲ ਨੇ, ਕਹਿੰਦੇ ਫਿਰ ਉਹਨਾਂ ਇਹਨਾਂ ਦੇ ਵਿੱਚ ਹੁਣ ਮੈਂ ਖੜਾ, ਮਤਲਬ ਉਹ ਇਹ ਕਹਿੰਦੇ ਨੇ ਕਿ ਫਿਰ ਦਿੱਗਜਾਂ ਦੇ ਨਾਲ ਮੁਕਾਬਲਾ ਹੋਣ ਵਾਲਾ ਮੇਰਾ।
ਮੈਂ ਡਿੰਪੀ ਢਿੱਲੋਂ ਜੋ ਕੁਝ ਕਹਿੰਦਾ ਹੈ ਉਹਦੇ ਤੇ ਖੜੂਗਾ ਇਹ ਤਾਂ ਮੈਨੂੰ ਨਹੀਂ ਪਤਾ ਵੀ ਉਹ ਖੜੂਗਾ ਕਿ ਨਹੀਂ ਖੜੂਗਾ, ਪਰ ਮੁਕਾਬਲਾ ਤਾਂ ਹੋਣਾ ਹੀ ਹੋਣਾ।
ਹਾਂ ਹਾਂ
ਮੁਕਾਬਲਾ ਹੁਣ ਜੇ ਡਿੰਪੀ ਕਹਿੰਦਾ ਵੀ ਮੇਰੇ ਮੁਕਾਬਲੇ ਤੇ ਉਹ ਆਉਣਗੇ, ਉਹ ਤਾਂ ਅਗਲੇ ਕਹਿੰਦੇ ਸਾਡੀ ਜੱਦੀ ਸੀਟ ਹੈ। ਤੇ ਜੇ ਡਿੰਪੀ ਢਿੱਲੋਂ ਦੀ ਹੋਂਦ ਹੈ ਉੱਥੇ, ਤਾਂ ਉਹ ਹੋਂਦ ਵੀ ਇਹਨਾਂ ਦਾ ਕਰਕੇ ਹੀ ਹੈ, ਉਹ ਤਾਂ ਕਹਿੰਦੇ ਮੇਰੇ ਵੱਡੇ ਭਰਾ ਹੈ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਨੇੜਤਾ ਡਿੰਪੀ ਢਿੱਲੋਂ ਲੁਕੋ ਕੇ ਤਾਂ ਰੱਖਦੇ ਨਹੀਂ।
ਬਿਲਕੁਲ।
ਪੋਲੀਟੀਕਲ ਜਿਹੜੀ ਹੈਗੀ ਆ ਉਹ ਠੀਕ ਹੈ, ਅਲੱਗ-ਅਲੱਗ ਹੈ ਵੀ ਜੇ ਉਹ ਕਹਿੰਦਾ ਇਹ ਡਿਪਟੀ ਮੁੱਖ ਮੰਤਰੀ ਬਣ ਗਏ ਤੇ ਮੇਰਾ ਵੀ ਜੀ ਕਰਦਾ ਸੀ ਐਮਐਲਏ ਬਣਨ ਨੂੰ, ਉਧਰੋਂ ਨਹੀਂ ਸੀ ਬਣ ਸਕਿਆ, ਉਹ ਇਧਰੋਂ ਬਣ ਗਏ, ਐਮਐਲਏ ਬਣ ਗਏ।
ਹਾਂ ਹੂੰ
ਹਾਲਾਤਾਂ ਦਾ ਕੀ ਪਤਾ ਲੱਗਦਾ, ਕੱਲ੍ਹ ਨੂੰ ਹੋ ਸਕਦਾ ਵੀ ਉਸ ਵੇਲੇ ਡਿੰਪੀ ਤੇ ਸੁਖਬੀਰ ਸਿੰਘ ਬਾਦਲ ਫਿਰ ਬਗਲਗੀਰ ਹੋਣ।
ਹੂੰ ਇਹ ਚਾਂਸ ਇਹਦੇ ਹੋ ਸਕਦੇ ਨੇ,
ਕਿਉਂ ਨਹੀਂ ਹੋ ਸਕਦੇ? ਕਿਉਂ ਨਹੀਂ ਹੋ ਸਕਦੇ? ਹੋ ਸਕਦੇ,
ਡਿੰਪੀ ਢਿੱਲੋਂ ਦੁਬਾਰਾ ਵੀ ਸੁਖਬੀਰ ਬਾਦਲ ਨਾਲ ਜਾ ਸਕਦੇ ਨੇ।
ਕਿਉਂ ਕੁਝ ਵੀ ਹੋ ਸਕਦਾ। ਪੋਲਿਟਿਕਸ ਦੇ ਵਿੱਚ ਆਪਾਂ ਨਜ਼ਰਅੰਦਾਜ਼ ਆਪਣਾ ਕਿਸੇ ਚੀਜ਼ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਨਹੀਂ ਹੁੰਦੇ। ਜਿਹੜੇ ਪੋਲਿਟਿਕਸ ਦੇ ਵਿੱਚ ਤਾਂ ਹੁੰਦੇ ਜਿਹੜੇ ਕੱਲ੍ਹ ਦੇ ਦੁਸ਼ਮਣ ਅੱਜ ਦੇ ਦੋਸਤ ਹੈ।
ਹਾਂ
ਹੁਣ ਉਹੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨਾਲ ਚੋਣ ਸਮਝੌਤੇ ਦੀ ਜਿਹੜੀ ਗੱਲ ਕੈਪਟਨ ਅਮਰਿੰਦਰ ਸਿੰਘ ਕਰਦਾ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਕੇਸ ਬਣਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਤੇ ਪ੍ਰਕਾਸ਼ ਸਿੰਘ ਬਾਦਲ ਤੇ।
ਹਾਂ
ਤੇ ਜੇ ਹੁਣ ਉਹ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਸੁਨੀਲ ਜਾਖੜ ਹੋਵੇ, ਜ਼ਮੀਨ ਨਾਲ ਜੁੜੇ ਹੋਏ ਹੈ। ਉਹ ਹਵਾਈ ਜਿਹੜੀ ਹਵਾ ਦੇ ਵਿੱਚ ਰਹਿੰਦੇ ਨਾ ਭਾਰਤੀ ਜਨਤਾ ਪਾਰਟੀ ਵਾਲੇ, ਉਹ ਸਮਝਦੇ ਆ ਵੀ ਇਹ ਬਿਹਾਰ ਨਹੀਂ, ਪੰਜਾਬ ਹੈ। ਪੰਜਾਬ ਦੇ ਵਿੱਚ ਇਹ ਨਹੀਂ ਕਿ ਗਿਣਤੀਆਂ ਮਿੰਤੀਆਂ ਕਰਕੇ ਜਾਂ ਹਰਿਆਣੇ ਵਾਂਗੂ ਬਣ ਜੂ। ਪੰਜਾਬ ਦਾ ਸੁਭਾਅ ਇੱਕ ਵੱਖਰਾ ਹੈ। ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਘੱਟ ਗਿਣਤੀ ਹੈ। ਉਹ ਘੱਟ ਗਿਣਤੀ ਭਾਈਚਾਰਾ, ਸਿੱਖ ਭਾਈਚਾਰਾ, ਜਿਹਦੀ ਆਬਾਦੀ ਤਾਂ ਬਹੁਤ ਘੱਟ ਹੈ ਦੁਨੀਆ 'ਚ, ਉਹਦਾ ਆਟੇ ਦੇ ਵਿੱਚ ਨਮਕ ਵੀ ਹੈ ਨਹੀਂ ਗਈ, ਪਰ ਦੁਨੀਆ ਦਾ ਕਿਹੜਾ ਖਿੱਤਾ ਹੈ ਜਿੱਥੇ ਮਤਲਬ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਮੌਜੂਦਗੀ ਨਾ ਹੋਵੇ? ਉਹ ਕਿਹੜੇ ਪੁਰਾਣੇ ਦੇਸ਼ ਹੈ ਜਿਨ੍ਹਾਂ ਦੇਸ਼ਾਂ ਦੇ ਵਿੱਚ ਉਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਨਾ ਹੋਣ, ਉਹਨਾਂ ਦੇ ਵਜ਼ੀਰ ਨਾ ਹੋਣ? ਕਿੰਨੇ ਸਾਰੇ ਚੀਜ਼ਾਂ ਵੀ ਜਿਹੜੀਆਂ ਬਹੁਤ ਹਾਈ ਲੈਵਲ ਦੇ ਵਪਾਰ ਹੈ, ਸਾਇੰਸ ਹੈ, ਟੈਕਨੀਕ ਹੈ, ਉਹਦੇ ਵਿੱਚ ਵੀ ਸਿੱਖਾਂ ਦਾ ਬੋਲਬਾਲਾ ਹੈ। ਇਸ ਕਰਕੇ ਜਿਹੜਾ ਹੈਗਾ ਇੱਥੇ ਇਹਨੂੰ ਵੀ ਐਂ ਹੜੱਪਿਆ ਜਾਊਗਾ, ਹੜੱਪਿਆ ਨਹੀਂ ਜਾਂਦਾ ਪੰਜਾਬ। ਇਹ ਕੈਪਟਨ ਨੂੰ ਵੀ ਪਤਾ ਹੈ ਤੇ ਇਹ ਸੁਨੀਲ ਜਾਖੜ ਨੂੰ ਵੀ ਪਤਾ ਹੈ। ਇਸੇ ਕਰਕੇ ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਹੋਂਦ ਬਚਾਉਣ ਵਾਸਤੇ ਜ਼ਰੂਰੀ ਹੈ ਕਿ ਬੀਜੇਪੀ ਦਾ ਤੇ ਅਕਾਲੀ ਦਲ ਦਾ ਸਮਝੌਤਾ ਹੋ ਜੇ। ਉਹ ਹੁਣ ਜਿਨ੍ਹਾਂ ਨੂੰ ਉਹ ਦਿਖਦਾ ਵੀ ਹਾਂਜੀ ਬਿਹਾਰ 'ਚ ਆਹ ਹੋ ਗਿਆ ਜੀ, ਉਹ ਵੀ ਆਪਣੇ ਚਾਣਕੀਆ ਸਾਹਿਬ ਕਰ ਲੈਣਗੇ। ਚਾਣਕੀਆ ਨੀਤੀ ਪੰਜਾਬ 'ਚ ਨਹੀਂ ਚੱਲਦੀ ਤੇ ਖੁਦ ਅਮਿਤ ਸ਼ਾਹ ਕਹਿ ਚੁੱਕੇ ਵੀ ਪੰਜਾਬ 'ਚ ਕੀ ਹੋਊਗਾ ਵਾਹਿਗੁਰੂ ਵੀ ਨਹੀਂ ਜਾਣਦਾ। ਉਹਨੇ ਕਿਹਾ ਸੀ ਇਹ ਤਾਂ ਮਤਲਬ ਜਿਹੜਾ ਉੱਪਰਲਾ ਵੀ ਨਹੀਂ ਜਾਣਦਾ ਵੀ ਪੰਜਾਬ 'ਚ ਕੀ ਹੋ ਜੇ।
ਅੱਛਾ, ਇੰਨੀ ਛੇਤੀ ਐਲਾਨ ਕਰਨਾ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਕਿ ਪਿਛਲੇ ਦਿਨਾਂ ਤੇ ਜਿਵੇਂ ਇਹ ਵੀ ਚਰਚਾ ਆਈ ਕਿ ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪਿੱਛੇ ਹਟੀ ਇਸ ਜ਼ਿਮਨੀ ਚੋਣ ਤੋਂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਪੂਰੇ ਦਾ ਪੂਰਾ ਕੇਡਰ ਆਮ ਆਦਮੀ ਪਾਰਟੀ ਦੇ ਵਿੱਚ ਗਿਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਝੰਡੇ ਹੇਠ ਗਿਆ, ਸਰਕਾਰ ਦੇ ਹੇਠ ਗਿਆ, ਚਾਹੇ ਡਿੰਪੀ ਢਿੱਲੋਂ ਹੋਰਾਂ ਦੇ ਨਾਲ ਜਿਹੜਾ ਹੈਗਾ ਗਿਆ। ਤਾਂ ਇੰਨੀ ਪਹਿਲਾਂ ਐਲਾਨ ਕਰਨਾ ਕਿਤੇ ਨਾ ਕਿਤੇ ਇਹ ਵੀ ਹੈ ਕਿ ਜੋ ਕੇਡਰ ਜਿਸ ਤਰ੍ਹਾਂ ਦੇ ਨਾਲ ਹੁਣ ਲੋਕਾਂ 'ਚ ਉਤਸ਼ਾਹ ਆ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ 'ਚ ਉਤਸ਼ਾਹ ਆਇਆ ਕਿ ਯਾਰ ਸਾਡੀ ਵੀ ਸਰਕਾਰ ਬਣ ਸਕਦੀ ਆ, ਤਾਂ ਇਹ ਸੀ ਕਿ ਗਿੱਦੜਬਾਹੇ ਦੇ ਜਿਹੜੇ ਹਲਕੇ ਦੇ ਲੋਕ ਨੇ, ਗਿੱਦੜਬਾਹੇ ਹਲਕੇ ਦੇ ਜਿਹੜੇ ਵਰਕਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਬੂਸਟ ਕਰਨਾ, ਇਹ ਵੀ ਇੱਕ ਕਾਰਨ ਜਿਹੜਾ ਹੋ ਸਕਦਾ ਹੈ ਇੰਨੀ ਜਲਦੀ ਐਲਾਨ ਕਰਨਾ।
ਦੇਖੋ, ਗਿੱਦੜਬਾਹਾ ਦੇ ਬਾਰੇ ਤਾਂ ਸਪਸ਼ਟ ਹੈ ਨਾ ਵੀ ਗਿੱਦੜਬਾਹਾ ਦੇ ਲੋਕਾਂ ਨੇ ਮੁੱਖ ਮੰਤਰੀ ਦੇਖੇ ਹੈ। ਉਹਨਾਂ ਨੇ ਮਤਲਬ ਐਮਐਲਏ ਨਹੀਂ ਨਾ ਦੇਖੇ। ਜੇ ਮਨਪ੍ਰੀਤ ਐਮਐਲਏ ਬਣਿਆ ਸੀ ਤਾਂ ਮੁੱਖ ਮੰਤਰੀ ਦਾ ਭਤੀਜਾ ਸੀ। ਗਿੱਦੜਬਾਹਾ ਦੇ ਲੋਕ, ਲੰਬੀ ਦੇ ਲੋਕ ਉਸ ਯੁੱਗ ਦੇ ਵਿੱਚ ਇਹ ਕਹਿੰਦੇ ਸੀ, ਜਦੋਂ ਕੋਈ ਰੋਕਦਾ ਸੀ ਲੰਬੀ ਤੋਂ ਆਏ ਆ, ਬਾਦਲ ਤੋਂ ਆਏ ਆ, ਅਸੀਂ ਤਾਂ ਉਹ ਆ, ਤੇ ਪੁਲਿਸ ਵਾਲੇ ਵੀ ਕਹਿੰਦੇ ਜਾਣ ਦਿਓ ਯਾਰ, ਕੀ ਪੰਗੇ ਲੈਣੇ। ਇਸ ਕਰਕੇ ਉਹਨਾਂ ਲੋਕਾਂ ਨੂੰ ਇਹ ਤਾਂ ਹੈ ਨਾ, ਉਹ ਪੁਰਾਣੀਆਂ ਜਿਹੜੀਆਂ ਯਾਦਾਂ ਜਿਹੜੀਆਂ ਹੈਗੀਆਂ, ਜਿਹੜੀਆਂ ਬਰਛੀਆਂ ਚਲਾਈਆਂ ਵੀ ਹੈ, ਅਗਲੇ ਕਹਿੰਦੇ ਯਾਰ ਕਿੱਥੇ ਮਤਲਬ ਉਹ ਟਾਈਮ ਤੇ ਕਿੱਥੇ ਆਹ ਟਾਈਮ। ਇਸ ਕਰਕੇ ਉਹ ਤਾਂ ਹੈ, ਇਹਨਾਂ ਦਾ ਆਪਣਾ ਹੈ। ਪਰ ਜੇ ਆਪਾਂ ਕਹੀਏ ਵੀ ਪੋਲਿਟਿਕਸ ਦੇ ਵਿੱਚ ਤਾਂ ਕਿਸੇ ਵੇਲੇ ਕੁਝ ਵੀ ਹੋ ਸਕਦਾ ਹੈ।
ਨਵਜੋਤ ਕੌਰ ਸਿੱਧੂ ਹੋਰਾਂ ਦੇ ਬਿਆਨ ਤੇ ਆਈਏ ਤਾਂ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਬਿਆਨ ਨੂੰ ਕਿਵੇਂ ਦੇਖਦੇ ਹੋ? ਆਪਦੀ ਹੀ ਪਾਰਟੀ ਦੇ ਖਿਲਾਫ ਐਡਾ ਵੱਡਾ ਬਿਆਨ ਦੇ ਦੇਣਾ, ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਐਡਾ ਵੱਡਾ ਬਿਆਨ ਦੇ ਦੇਣਾ, ਨਾਲ ਹੀ ਨਾਲ ਇਹ ਜ਼ਰੂਰ ਕਹਿ ਦੇਣਾ ਕਿ ਸੋਨੀਆ ਗਾਂਧੀ, ਰਾਹੁਲ ਗਾਂਧੀ ਦੇ ਨਾਲ ਅਸੀਂ, ਉਹਨਾਂ ਦੀ ਇੱਕ ਆਵਾਜ਼ ਤੇ ਅਸੀਂ ਭੱਜੇ ਆਵਾਂਗੇ। ਇੱਕ ਸਭ ਤੋਂ ਪਹਿਲਾਂ ਬਿਆਨ ਨੂੰ ਕਿਵੇਂ ਦੇਖਦੇ ਹੋ? ਕਰੋੜਾਂ ਦੇ ਵਿੱਚ ਆਪਦੀ ਪਾਰਟੀ ਦੇ ਸਵਾਲ ਖੜੇ ਕਰਤੇ ਕਿ ਟਿਕਟਾਂ ਵਿਕੀਆਂ ਨੇ, ਕਰੋੜਾਂ ਦੇ ਵਿੱਚ ਕੌਂਸਲਰ ਟਿਕਟਾਂ, ਤਰਨਤਾਰਨ ਦੀ ਜ਼ਿਮਨੀ ਚੋਣ ਦੀ ਟਿਕਟ 5-5 ਕਰੋੜ ਰੁਪਇਆ ਜਿਹੜਾ ਹੈਗਾ ਲੈ ਕੇ, ਕਿਵੇਂ ਦੇਖਦੇ ਹੋ?
ਮੇਰੇ ਖਿਆਲ ਮੁਤਾਬਕ ਜੇ ਐਨਾਲਿਸਿਸ ਕਰਨਾ ਹੋਵੇ, ਮੈਂ ਕਸੂਰਵਾਰ ਨਾ ਤਾਂ ਨਵਜੋਤ ਸਿੰਘ ਸਿੱਧੂ ਨੂੰ ਸਮਝਦਾ ਤੇ ਨਾ ਨਵਜੋਤ ਕੌਰ ਸਿੱਧੂ ਨੂੰ ਮੈਂ ਬਲੇਮ ਕਰ ਸਕਦਾ। ਕਾਂਗਰਸ ਹਾਈ ਕਮਾਂਡ ਹੀ ਦੋਸ਼ੀ ਹੈ ਜੀ।
ਕਾਂਗਰਸ ਹਾਈ ਕਮਾਂਡ ਨੇ ਇੱਕ ਪਰਿਵਾਰ ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ, ਉਹ ਆਪਣੇ ਆਪ ਨੂੰ ਕਹਿੰਦੇ ਅਸੀਂ ਸੁਪਰੀਮ ਆ, ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ। ਜੇ ਉਹ ਕਿਸੇ ਨੂੰ ਕੁਝ ਸਮਝਦੇ ਨਹੀਂ, ਜਿਸ ਵੇਲੇ ਤੁਸੀਂ ਇਹ ਦੇਖੋ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਵਾਈ ਹੈ, ਪੰਜਾਬ ਦੀ ਕਾਂਗਰਸ ਪਾਰਟੀ ਨੂੰ ਤਾਂ ਪਤਾ ਹੀ ਨਹੀਂ ਸੀ। ਉਹਦੀ ਸ਼ਮੂਲੀਅਤ ਤਾਂ ਦਿੱਲੀ ਹੋਈ ਸੀ, ਦਿੱਲੀ ਤੋਂ ਬਣਾ ਕੇ ਭੇਜਿਆ ਸੀ ਕਿ ਜੀ ਇਹ ਸਾਡਾ ਨੁਮਾਇੰਦਾ ਹੈ। ਔਰ ਜਿਸ ਢੰਗ ਦੇ ਨਾਲ ਉਹ ਵਿਚਰਦੇ ਰਹੇ ਆ, ਜਿਸ ਢੰਗ ਦੇ ਨਾਲ ਉਹ ਕੰਮ ਕਰਦੇ ਰਹੇ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹ ਜਿਹੜੇ ਢੰਗ ਨਾਲ ਗੱਲ ਕਰਦੇ ਸੀ, ਕਹਿੰਦਾ ਮੈਂ ਦਿੱਲੀ ਵਾਲਿਆਂ ਦਾ ਨੁਮਾਇੰਦਾ। ਉਹਨੂੰ ਲੋਕਲ ਬਾਡੀ 'ਚ ਮਿਨਿਸਟਰ ਬਣਾਇਆ, ਲੇਕਿਨ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਜਿਨ੍ਹਾਂ ਅਫਸਰਾਂ ਨੇ ਕੰਮ ਕੀਤਾ, ਉਹਨਾਂ ਨਾਲ ਗੱਲ ਕਰਕੇ ਦੇਖੋ, ਫਾਈਲ ਤੇ ਤਾਂ ਦਸਤਖਤ ਹੀ ਨਹੀਂ ਕਰਦੇ ਸੀ। ਉਹਨਾਂ ਨੂੰ ਇਹ ਡਰ ਰਹਿੰਦਾ ਸੀ ਮੈਨੂੰ ਕਿਤੇ ਮੈਥੋਂ ਗਲਤ ਨਾ ਕਰਵਾ ਲੈਣ। ਆਪਣੇ ਆਪ ਨੂੰ ਜ਼ਿਆਦਾ ਇਮਾਨਦਾਰ ਸਮਝਣ ਵਾਲਾ ਬੰਦਾ ਕਈ ਵਾਰੀ ਜਿਹੜਾ ਉਹਦਾ ਬਣਦਾ ਕੰਮ ਹੁੰਦਾ, ਉਹ ਵੀ ਛੱਡ ਦਿੰਦਾ। ਕਿਸੇ ਕਾਗਜ਼ ਦੇ ਉੱਤੇ ਦਸਤਖਤ ਨਾ ਕਰਨੇ, ਫਾਈਲਾਂ ਉਵੇਂ ਦੀਆਂ ਉਵੇਂ ਪਈਆਂ ਰਹਿੰਦੀਆਂ ਸੀ। ਕੰਮ ਫਸ ਗਏ, ਚਲੋ ਮਤਭੇਦ ਆ ਗਏ, ਉਹ ਇੱਕ ਵੱਖਰੀ ਗੱਲ ਹੈ। ਉਹ ਤੋਂ ਬਾਅਦ ਉਹਨਾਂ ਨੂੰ ਬਿਜਲੀ ਵਰਗਾ ਇੱਕ ਬੜਾ ਪ੍ਰਭਾਵਸ਼ਾਲੀ ਮਹਿਕਮਾ ਦਿੱਤਾ ਗਿਆ ਵੀ ਕਰੋ ਸੁਧਾਰ ਤੁਸੀਂ ਇਹਦੇ 'ਚ ਕਰਨਾ ਚਾਹੁੰਦੇ ਸੀਗੇ, ਪਰ ਉਹਨਾਂ ਨੇ ਉਹਦੇ 'ਚ ਤਾਂ ਫਿਰ ਉਹਦਾ ਚਾਰਜ ਹੀ ਨਹੀਂ ਲਿਆ ਸੀ, ਛੱਡ ਕੇ ਚਲੇ ਗਏ ਸੀਗੇ। ਤੇ ਉਹ ਤੋਂ ਬਾਅਦ ਜਿਸ ਢੰਗ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਡੀਸਟੇਬਲਾਈਜ਼ ਕਰਨ ਵਾਸਤੇ ਇਸਤੇਮਾਲ ਕੀਤਾ ਨਵਜੋਤ ਸਿੰਘ ਸਿੱਧੂ ਨੂੰ, ਉਹ ਹਾਈ ਕਮਾਂਡ ਨੇ ਕੀਤਾ ਸੀ। ਔਰ ਹਾਈ ਕਮਾਂਡ ਨੇ ਜਿਸ ਢੰਗ ਦੇ ਨਾਲ ਕਾਂਗਰਸ ਪਾਰਟੀ ਦਾ ਬੇੜਾ ਗਰਕ ਕੀਤਾ ਹੈ, ਉਹ ਸਾਰੀ ਦੁਨੀਆ ਦੇ ਸਾਹਮਣੇ। ਜੇ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਉਣਾ ਸੀ, ਕਿਉਂ ਨਹੀਂ 2019 ਚ ਹਟਾਇਆ? ਪਾਰਲੀਮੈਂਟ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਉਹਨੂੰ ਹਟਾਇਆ ਜਾ ਸਕਦਾ ਸੀ, ਪਰ ਉਹਨੂੰ ਲਿੰਗਰ ਔਨ ਕਰਦੇ ਰਹੇ। ਫਿਰ ਆ ਕੇ ਜਿਹਦਾ ਹੈਗਾ ਐਨ ਅਖੀਰ ਦੇ ਉੱਤੇ ਉਹਦੇ ਮੁਕਾਬਲੇ ਦੇ ਉੱਤੇ ਜਦੋਂ ਉਹਨੂੰ ਪ੍ਰਧਾਨ ਬਣਾਤਾ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਦੀ interview 'ਚ ਕਿਹਾ ਕਿ ਉਸ ਮੌਕੇ ਮੈਂ ਸੋਨੀਆ ਗਾਂਧੀ ਕੋਲੇ ਗਿਆ ਸੀ ਵੀ ਮੈਂ ਇਹ ਬੰਦੇ ਨਾਲ ਨਹੀਂ ਚੱਲ ਸਕਦਾ, ਤੁਸੀਂ ਮੇਰਾ ਅਸਤੀਫਾ ਲਓ ਤੇ ਮੁੱਖ ਮੰਤਰੀ ਕੋਈ ਹੋਰ ਬਣਾਓ। ਕਹਿੰਦੇ ਨਹੀਂ, ਕੈਰੀ ਔਨ। ਨਾਲੇ ਕੈਰੀ ਔਨ ਕਹਿੰਦਾ, ਨਾਲੇ ਉਹਦੇ ਹੱਥੀਂ ਜਲੀਲ ਕਰਵਾਇਆ। ਯਾਦ ਕਰੋ ਤੁਸੀਂ, ਉਹ ਜਦੋਂ ਉਹਨੂੰ ਆਪਣੇ ਨੂੰ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਤੇ ਉਹਨੇ ਟੇਕ ਓਵਰ ਕੀਤਾ, ਜਿਹੜਾ ਕਾਂਗਰਸ ਭਵਨ ਦੇ ਵਿੱਚ ਫੰਕਸ਼ਨ ਹੋਇਆ ਸੀ, ਫੰਕਸ਼ਨ ਦੇ ਵਿੱਚ ਯਾਦ ਕਰੋ ਮੁੱਖ ਮੰਤਰੀ ਬੈਠਾ ਹੈ, ਮੁੱਖ ਮੰਤਰੀ ਦੇ ਅਗਲੇ ਪਾਸੇ ਬੈਠੀ ਹੈ ਭੱਠਲ, ਭੱਠਲ ਦੇ ਤਾਂ ਗੋਡੀਂ ਹੱਥ ਲਾਉਂਦਾ ਤੇ ਮੁੱਖ ਮੰਤਰੀ ਨੂੰ ਬੁਲਾਉਂਦਾ ਤੱਕ ਨਹੀਂ। ਠੀਕ ਹੈ, ਜਾਖੜ ਉਸ ਫੰਕਸ਼ਨ ਦੇ ਵਿੱਚ ਜਾਖੜ ਪਿੱਟ ਰਿਹਾ ਹੈ, ਕਹਿੰਦਾ ਜੀਹਤੋਂ ਚਾਬੀ ਲੈਣੀ ਹੈ ਯਾਰ ਉਹਨੂੰ ਤਾਂ ਪੁੱਛ ਲੈਂਦੇ ਤੁਸੀਂ ਕਿ ਕਰੀ ਕੀ ਜਾਂਦੇ, ਚਾਬੀ ਤਾਂ ਮੈਂ ਹੀ ਦੇਣੀ ਹੈ ਤੁਹਾਨੂੰ। ਮੈਨੂੰ ਵੀ ਜਲੀਲ ਕੀਤਾ, ਮਤਲਬ ਜਾਖੜ ਨੂੰ ਵੀ ਜਲੀਲ ਕੀਤਾ, ਜਲੀਲ ਕੈਪਟਨ ਨੂੰ ਵੀ ਕੀਤਾ। ਇਹ ਹਾਈ ਕਮਾਂਡ ਦੀ ਮਰਜ਼ੀ ਤੋਂ ਬਗੈਰ ਥੋੜਾ ਕੀਤਾ ਸੀ। ਹੁਣ ਜੇ ਉਹ ਰਾਜੇ ਵੜਿੰਗ ਨੂੰ ਜਲੀਲ ਕਰਦੇ ਆ, ਜੇ ਹੁਣ ਉਹ ਬੀਬੀ ਜਲੀਲ ਕਰਦੀ ਹੈ ਤੁਹਾਡੇ ਨੂੰ ਰੰਧਾਵੇ ਨੂੰ, ਜੇ ਉਹ ਬਾਜਵੇ ਨੂੰ ਕਰਦੀ ਹੈ, ਜੇ ਉਹ ਚੰਨੀ ਨੂੰ ਕਰਦੀ ਹੈ, ਤਾਂ ਫਿਰ ਇਹ ਜਿਹੜੀਆਂ ਜਿਹੜੀਆਂ ਗੰਢਾਂ ਦਿੱਤੀਆਂ ਤਾਂ ਹਾਈ ਕਮਾਂਡ ਨੇ ਦਿੱਤੀਆਂ।
ਹਾਂ, ਰੰਧਾਵੇ ਨੂੰ, ਰਾਜੇ ਚੰਨੀ ਨੂੰ।
ਇਹਦੇ ਵਿੱਚੋਂ ਬੀਬੀ ਦਾ ਕੋਈ ਕਸੂਰ ਨਹੀਂ, ਮੈਂ ਨਹੀਂ ਉਹਨੂੰ ਕਸੂਰਵਾਰ ਮੰਨਦਾ। ਜਦੋਂ ਤੁਸੀਂ ਕਿਸੇ ਬੱਚੇ ਨੂੰ ਇੰਨਾ ਲਾਡਲਾ ਰੱਖਿਆ ਹੋਵੇ, ਇੰਨਾ ਲਾਡਲਾ ਰੱਖਿਆ ਹੋਵੇ ਕਿ ਜਿਹਦੇ ਮਰਜ਼ੀ ਆ ਪਿਓ ਦੀ ਦਾੜੀ ਵੀ ਪੱਟ ਦੇਵੇ, ਤੇ ਉਹ ਕਹਿੰਦੇ ਕੋਈ ਨਹੀਂ, ਇਹ ਤਾਂ ਲਾਡ ਕਰਦਾ ਹੈ। ਉਹ ਲਾਡ ਕਰਨ ਵਾਸਤੇ ਜਿਹੜੇ ਛੱਡੇ ਸੀ, ਹੁਣ ਜੋ ਦਾੜੀ ਨੂੰ ਹੱਥ ਪਾ ਲਿਆ, ਹੁਣ ਪਤਾ ਲੱਗਿਆ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚ ਸੰਭਾਵਨਾਵਾਂ ਸੀ ਕਾਂਗਰਸ ਪਾਰਟੀ ਦੀ ਮੁੜ ਸੁਰਜੀਤੀ ਦੀਆਂ। 2019 ਨੂੰ ਦੇਖੀਏ ਤਾਂ 7 ਸੀਟਾਂ ਲੈ ਗਏ ਸੀ ਇਹ, ਦੋ ਆਜ਼ਾਦ ਲੈ ਗਏ, ਤਿੰਨ ਰਹਿ ਗਈਆਂ ਸੀ ਆਮ ਆਦਮੀ ਪਾਰਟੀ ਕੋਲੇ ਜਿਹੜੀ ਕਹਿੰਦੀ 13 ਆਉਣਗੀਆਂ।
ਆਮ ਆਦਮੀ ਕੋਲ ਹਾਂ
ਇਹਨਾਂ ਪਰਿਸਥਿਤੀਆਂ ਦੇ ਵਿੱਚ ਜੇ ਅੱਜ ਕਾਂਗਰਸ ਪਾਰਟੀ ਦੀ ਹਾਲਤ ਇਹ ਲੱਗਦਾ ਤਾਂ ਇਹ ਸੀ ਵੀ ਝਾੜੂ ਤੀਲਾ ਤੀਲਾ ਹੋ ਜੂ, ਪਰ ਝਾੜੂ ਦੇ ਤੀਲਾ ਤੀਲਾ ਹੋਣ ਤੋਂ ਪਹਿਲਾਂ ਤਾਂ ਆਪ ਹੀ ਤੀਲਾ ਤੀਲਾ ਹੋਈ ਜਾਂਦੀ।
ਹਾਂ ਹੂੰ
ਕਾਂਗਰਸ ਪਾਰਟੀ ਦੀ ਅੱਜ ਇਹ ਹਾਲਤ ਹੋਈ ਹੈ, ਜੇ ਉਹ ਬੀਬੀ ਆ ਕੇ ਮਤਲਬ ਕਹਿੰਦੀ ਹੈ ਵੀ ਰਾਹੁਲ ਗਾਂਧੀ ਨਾਲ ਅਸੀਂ, ਪ੍ਰਿਯੰਕਾ ਗਾਂਧੀ ਨਾਲ, ਸੋਨੀਆ ਗਾਂਧੀ ਨਾਲ, ਪਰ ਇਹਨਾਂ ਨੂੰ ਅਸੀਂ ਕੀ ਸਮਝਦੇ? ਤਾਂ ਇਹਦਾ ਮਤਲਬ ਇਹ ਹੈ ਕਿ ਰਾਹੁਲ, ਪ੍ਰਿਯੰਕਾ ਤੇ ਸੋਨੀਆ ਗਾਂਧੀ ਨੇ ਜਿਹੜੇ ਕੰਡੇ ਬੀਜੇ ਹੈ, ਇਹ ਕੰਡੇ ਬੀਜੇ ਹੁਣ ਚੁਗਣੇ ਪੈਂਦੇ।
ਹੂੰ ਹੂੰ
ਹੁਣ ਉਹਨੂੰ ਸਸਪੈਂਡ ਕਰਤਾ ਜੀ, ਅਸੀਂ ਫਲਾਨਾ ਕਰਤਾ, ਕੀ ਪਤਾ ਕੱਲ੍ਹ ਨੂੰ ਫਿਰ ਬਹਾਲ ਕਰਕੇ ਤੇ ਉਹਨੂੰ ਕਹਿੰਦੇ ਜਾਊਗਾ ਤੇ ਨਵਜੋਤ ਬੈਠੂਗਾ।
ਹੂੰ ਪਰ ਪ੍ਰਧਾਨ ਸਾਹਿਬ, ਉਹ ਚਿਹਰੇ ਪੰਜਾਬ ਦੇ ਵਿੱਚ ਜਿਹੜੇ ਇਸ ਵੇਲੇ ਸਰਗਰਮ ਨੇ, ਚਾਹੇ ਉਹ ਕਾਂਗਰਸ ਦੀ ਭਲਾਈ ਲਈ ਕੰਮ ਕਰ ਰਹੇ ਨੇ, ਕਾਂਗਰਸ ਦੇ ਉਲਟ ਕਰ ਰਹੇ ਨੇ, ਜਿਹਦੇ ਵਿੱਚ ਸੁਖਜਿੰਦਰ ਰੰਧਾਵਾ ਨੇ, ਚਰਨਜੀਤ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਵੜਿੰਗ ਨੇ, ਉਹਨਾਂ ਸਾਰਿਆਂ, ਜਿਵੇਂ ਤੁਸੀਂ ਕਿਹਾ ਵੀ ਹਾਈ ਕਮਾਂਡ ਦੀ ਜਿਹੜੀ ਹੈਗੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਉਹਨਾਂ ਸਾਰਿਆਂ ਨੂੰ ਰਸਾ ਕੇ ਇਕੱਲੇ ਨਵਜੋਤ ਸਿੰਘ ਸਿੱਧੂ ਨੂੰ ਉਭਾਰਨਾ, ਨਵਜੋਤ ਸਿੰਘ ਸਿੱਧੂ ਨੂੰ ਖੁਸ਼ ਕਰਨਾ, ਤੁਹਾਨੂੰ ਕੀ ਲੱਗਦਾ ਵੀ ਕਾਂਗਰਸ ਦੇ ਲਈ ਸ਼ੁਭ ਸੰਕੇਤ ਨੇ ਜਾਂ ਕਾਂਗਰਸ ਦੀ ਬਰਬਾਦੀ ਵਾਲੇ ਪਾਸੇ ਆ?
ਦੇਖੋ, ਮੈਂ ਇਹ ਮੰਨਦਾ ਕਿ ਰਾਹੁਲ ਗਾਂਧੀ ਹਿੰਮਤੀ ਬਹੁਤ ਹੈ, ਭੱਜ ਨੱਠ ਬਹੁਤ ਕਰਦਾ ਹੈ, ਉਹ ਰਿਸਕ ਵੀ ਲੈਂਦਾ, ਉਹ RSS ਦੇ ਖਿਲਾਫ ਵੀ ਬੋਲਦਾ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਵੀ ਬੋਲਦਾ, ਦਸਤ ਪੰਜਾ ਵੀ ਲੈਂਦਾ ਮੋਦੀ ਨਾਲ, ਪਰ ਦਾ ਪੇਚ ਜਾਂ ਰਣਨੀਤੀ ਹੈ ਜਿਹੜੀ, ਰਣਨੀਤੀ 'ਚੋਂ ਮਾਰ ਖਾ ਜਾਂਦਾ।
ਹੂੰ ਹੂੰ ਹੂੰ
ਉਹਨੂੰ ਰਣਨੀਤੀ ਬਣਾਉਣੀ ਨਹੀਂ ਆਉਂਦੀ।
ਹੂੰ
ਇੱਕ ਬੰਦਾ ਤਕੜਾ ਹੁੰਦਾ ਹੈ, ਕਈ ਵਾਰੀ ਬੰਦੇ ਕਮਲੇ ਜਿਹੇ ਹੁੰਦੇ ਆ, ਪਿੰਡ 'ਚ ਰੋਟੀਆਂ ਬਹੁਤ ਖਾਈ ਜਾਂਦੇ ਹੁੰਦੇ ਆ, ਬੜੀ ਕਰ ਲੈਂਦੇ ਆ, ਜਿਹਨੂੰ ਮਰਜ਼ੀ ਆਲੋ ਹੀ ਕਰਕੇ ਪਾ ਲੈਣ, ਢਾਹ ਲੈਂਦੇ ਆ, ਪਰ ਉਹਨੂੰ ਜੇ ਆਪਾਂ ਕਹਿ ਦਈਏ ਖੇਤੀਬਾੜੀ ਕਰ ਲਾ, ਉਹਨੂੰ ਕੰਮ ਨਹੀਂ ਆਉਂਦਾ। ਜਿਹੜੀ ਪੋਲਿਟਿਕਸ ਰਾਹੁਲ ਗਾਂਧੀ ਕਰ ਰਿਹਾ ਹੈ, ਜਿਹੜਾ ਉਹ ਨਿਸ਼ਾਨਾ ਲੈ ਕੇ ਤੁਰਿਆ, ਉਹ ਨਿਸ਼ਾਨੇ ਨੂੰ ਅਚੀਵ ਕਰਨ ਵਾਸਤੇ ਉਹਨੂੰ ਕੋਈ ਸਟ੍ਰੈਟਜੀ ਤਾਂ ਚਾਹੀਦੀ ਹੈ ਨਾ।
ਹੂੰ
ਜੇ ਤੁਸੀਂ ਕੋਈ ਗੋਲ ਬਣਾਇਆ ਵੀ ਆਪਾਂ ਹੁਣ ਆਹ ਪ੍ਰੋਗਰਾਮ ਕਰਦੇ ਹਾਂ, ਪ੍ਰੋਗਰਾਮ ਕਰਨ ਦਾ ਆਪਾਂ ਇੱਕ ਯੋਜਨਾ ਤਾਂ ਬਣਾਈਏ ਨਾ, ਕਿਵੇਂ ਬਣਾਈ।
ਹੂੰ ਬਿਲਕੁਲ।
ਹੁਣ ਉਹ ਯੋਜਨਾ ਕਿਹੜੀ ਹੈ ਉਹਦੇ ਕੋਲੇ, ਜਿਹੜੀ ਯੋਜਨਾ ਦੇ ਨਾਲ ਮਤਲਬ ਹੈ ਵੀ ਆਪਾਂ ਕਹਿ ਦਈਏ ਵੀ ਉਹ ਬੰਦਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਨੂੰ ਜਾਂਦਾ।
ਹੂੰ ਹੂੰ
ਕਾਂਗਰਸ ਪਾਰਟੀ ਦੇ ਕੋਲੇ ਇਹ ਉੱਤਰੀ ਭਾਰਤ ਦੇ ਵਿੱਚ ਇੱਕੋ ਇੱਕ ਪੰਜਾਬ ਸੀ, ਪਰ ਉਸ ਪੰਜਾਬ ਦਾ ਵੀ ਉਹਨੇ ਉਸ ਪੰਜਾਬ ਦਾ ਜਿਹਦੇ ਜੇ ਪਹਿਲਾਂ ਵੀ ਕਾਂਗਰਸ ਪਾਰਟੀ ਦੇਖੀਏ, 2002 ਦੇ ਵਿੱਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ ਤਾਂ ਕਾਂਗਰਸ ਦੀ ਜਿਹੜੀ ਹੈ ਮੁੜ ਬਹਾਲੀ ਸ਼ੁਰੂ ਹੋਈ ਸੀ, ਪੰਜਾਬ ਤੋਂ ਸ਼ੁਰੂਆਤ ਹੋਈ ਸੀ।
ਹੂੰ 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 ਬਿਲਕੁਲ। ਹੂੰ
ਪੰਜਾਬ ਇੱਕ ਅਜਿਹੀ ਸਟੇਟ ਹੈ ਜਿੱਥੇ ਆਪਰੇਸ਼ਨ ਬਲੂ ਸਟਾਰ ਵੀ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਵੀ ਹੋਇਆ, ਪਰ ਕਾਂਗਰਸ ਪਾਰਟੀ ਨੇ 92 ਦੇ ਵਿੱਚ ਇੱਕ ਧੱਕੇ ਜਿਹੀ ਵਾਲੀ ਸਰਕਾਰ ਬਣਾਤੀ ਸੀ, 97 ਚ ਬਾਦਲ ਸਾਹਿਬ ਆ ਗਏ, ਔਰ ਜਿਹੜਾ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਇਆ, ਆਹੀ ਇਸੇ ਭੁਲੇਖੇ 'ਚ ਮਾਰ ਖਾ ਗਏ।
ਹੂੰ ਹੂੰ ਬਿਲਕੁਲ।
ਇਹਨਾਂ ਨੇ ਹੋ ਗਿਆ ਕਿ ਕਾਂਗਰਸ ਪਾਰਟੀ ਜਿੱਤ ਗਈ, ਪਰ ਉਹ ਇਸ ਗੱਲ ਨੂੰ ਭੁੱਲਦੇ ਆ ਨਾ ਵੀ ਕਾਂਗਰਸ ਪਾਰਟੀ ਨਹੀਂ ਜਿੱਤੀ, ਕਾਂਗਰਸ ਪਾਰਟੀ ਦੇ ਕੋਲੇ ਫਲੋਟਿੰਗ ਵੋਟ ਪਰ ਜਿਹੜਾ ਬੰਦਾ ਇਕੱਠੀ ਕਰਨ ਵਾਲਾ ਸੀ ਉਹ ਕੈਪਟਨ ਸੀ।
ਹੂੰ ਹੂੰ ਹੂੰ
ਉਹ ਕੈਪਟਨ ਨੂੰ ਕਿਉਂਕਿ ਕੈਪਟਨ ਨੇ ਆਪਰੇਸ਼ਨ ਬਲੂ ਸਟਾਰ ਦੇ ਖਿਲਾਫ ਅਸਤੀਫਾ ਦਿੱਤਾ, ਕਾਂਗਰਸ ਪਾਰਟੀ ਦੇ ਦਿੱਤਾ, ਪਾਰਲੀਮੈਂਟ ਦੀ ਮੈਂਬਰੀ ਤੋਂ ਵੀ ਦਿੱਤਾ, ਉਹਨੇ ਬਾਅਦ ਦੇ ਵਿੱਚ ਵੀ ਸਿੱਖ ਮੁੱਦਿਆਂ ਦੇ ਉੱਤੇ ਉਹ ਬੰਦਾ ਸਟੈਂਡ ਕਰਦਾ ਰਿਹਾ।
ਹੂੰ ਹੂੰ ਹੂੰ
ਉਹਦਾ ਕਰਕੇ ਸਿੱਖਾਂ ਨੂੰ ਜਿਹੜੀ ਕਾਂਗਰਸ ਪਾਰਟੀ ਨਾਲ ਇੱਕ ਪਾਸੇ ਨਫ਼ਰਤ ਸੀ, ਦੂਜੇ ਪਾਸੇ ਸਿੱਖ ਭਾਈਚਾਰੇ ਦੇ ਦਿਮਾਗ ਦੇ ਵਿੱਚ ਇਹ ਸੀ ਕਿ ਯਾਰ ਇਹ ਬੰਦੇ ਨੇ ਕੀਤਾ, ਚਲ ਆਪਾਂ ਇਹਨੂੰ ਵਰਤ ਲਈਏ, ਇਹਨੂੰ ਪਰਤਿਆ ਕੇ ਦੇਖ ਲਈਏ।
ਹੂੰ ਹਾਂ
ਉਹਨੇ 2002 ਤੋਂ ਲੈ ਕੇ 7 ਤੱਕ ਚੰਗੇ ਕੰਮ ਕੀਤੇ, ਲੋਕਾਂ ਨੇ 17 'ਚ ਵੀ ਉਹਨੂੰ ਲੈ ਆਂਦਾ।
ਹਾਂ
ਤੇ ਜੇ ਹੁਣ ਕਾਂਗਰਸ ਪਾਰਟੀ ਇਹ ਭੁਲੇਖਾ ਪਾ ਕੇ ਬਹਿ ਜੇ ਵੀ ਅਸੀਂ ਤਾਂ ਆਏ ਬੈਠੇ ਆ, ਉਹਦੇ ਕਾਰਨ ਹੁੰਦੇ ਆ ਨਾ।
ਹੂੰ
ਹੁਣ ਇਹਨਾਂ ਦੇ ਵਿੱਚੋਂ ਜਿਹੜੇ ਆ 5-7 ਜਿਹੜੇ ਹੈਗੇ ਆ ਆਪਣੇ ਤੁਹਾਡੇ ਮੁੱਖ ਮੰਤਰੀ ਦੇ ਦਾਅਵੇਦਾਰ। ਮੈਨੂੰ ਇਹ ਦੱਸੋ ਵੀ ਕਿਹਦਾ ਆਪਦੇ ਹਲਕੇ ਤੋਂ ਬਾਅਦ ਅਸਰ ਹੈ? ਪ੍ਰਤਾਪ ਸਿੰਘ ਬਾਜਵੇ ਦਾ ਦੁਆਬੇ ਮਾਝੇ ਤੋਂ ਬਾਅਦ ਅਸਰ ਹੈ, ਸੁਖਜਿੰਦਰ ਸਿੰਘ ਰੰਧਾਵੇ ਦਾ ਹੈ, ਰਾਜਾ ਵੜਿੰਗ ਦਾ ਅਸਰ ਤਾਂ ਜਿਹੜਾ ਹੈਗਾ ਉਰੇ ਬਠਿੰਡੇ ਤੱਕ ਆ ਗਿਆ, ਮੁਕਤਸਰ ਤੋਂ ਸ਼ੁਰੂ ਹੋ ਕੇ ਬਠਿੰਡੇ ਤੱਕ ਆ ਜਾਂਦਾ, ਬਠਿੰਡੇ ਤੋਂ ਅਗਾਂਹ ਖਤਮ ਹੋ ਜਾਂਦਾ। ਆ ਹੁਣ ਤੁਸੀਂ ਦੇਖੋ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਮਾਨਸਾ ਦੇ ਵਿੱਚ ਕਾਂਗਰਸ ਪਾਰਟੀ ਦੇ ਬਹੁਤੇ ਬੰਦੇ ਪੇਪਰ ਹੀ ਚੱਕ ਕੇ ਲੈ ਗਏ। ਉਹਦੇ ਬੰਦੇ ਨੂੰ ਟਿਕਟਾਂ ਜਿਹੜੀਆਂ ਹੈਗੀਆਂ ਗਲਤ ਦੇ ਦਿੱਤੀਆਂ ਜੀ, ਇਹ ਸਾਨੂੰ ਤਾਂ ਗੱਲ ਕਰਦੇ ਚੱਕ ਕੇ ਉਹ ਲੈ ਗਏ। ਇਹੋ ਜਿਹੀ ਹਾਲਤ ਦੇ ਵਿੱਚ ਕਾਂਗਰਸ ਪਾਰਟੀ ਕਿਵੇਂ ਸਰਕਾਰ ਬਣਾਊਗੀ? ਤੇ ਇਹ ਰਾਹੁਲ ਗਾਂਧੀ ਨੂੰ, ਪ੍ਰਿਯੰਕਾ ਗਾਂਧੀ ਨੂੰ ਸੋਚਣਾ ਚਾਹੀਦਾ ਸੀ। ਮੈਂ ਦੋ ਬੰਦਿਆਂ ਬਾਰੇ ਗੱਲ ਕਰਦਾ ਨਾ ਵੀ ਦੋ ਬੰਦੇ ਇਹਨਾਂ ਨੇ ਕਾਂਗਰਸ, ਪੰਜਾਬ ਦੀ ਕਾਂਗਰਸ ਦੀ ਮਰਜ਼ੀ ਦੇ ਉਲਟ ਲਿਆਂਦੇ, ਨਵਜੋਤ ਸਿੱਧੂ ਤੇ ਮਨਪ੍ਰੀਤ ਬਾਦਲ। ਤੇ ਦੋਨੇ ਇੱਕ ਜਣੇ ਨੇ ਤਾਂ ਖਿਲਾਰਤੀ, ਬੀਬੀ ਨਹੀਂ ਖਿਲਾਰੀ ਅਜੇ ਤੱਕ ਤਾਂ ਬੋਲੇ ਨਹੀਂ, ਕਾਕਾ ਤਾਂ ਬੋਲਿਆ ਨਹੀਂਗਾ। ਬੀਬੀ ਨੇ ਕਾਂਗਰਸ ਖਿਲਾਰਤੀ ਤੇ ਮਨਪ੍ਰੀਤ ਕਿੱਥੇ ਹੈ?
ਪਰ ਇਸ ਸਭ ਤੇ ਜਿਵੇਂ ਤੁਸੀਂ ਗੱਲ ਕਰੀਏ ਕਿ ਬੀਬੀ ਬੋਲੀ ਕਾਕਾ ਬੋਲਿਆ ਨਹੀਂ, ਕਾਕਾ ਤਾਂ ਸਭ ਤੋਂ ਵੱਧ ਬੜਬੋਲਾ ਆ, ਜੇ ਚਾਹੇ ਕਾਂਗਰਸ ਦੀ ਗੱਲ ਕਰੀਏ ਚਾਹੇ ਉੱਦਾਂ ਫਿਲਮੀ ਜਗਤ ਦੀ ਗੱਲ ਕਰੀਏ, ਪਰ ਬੜਬੋਲਾ ਕਾਕਾ ਕਿਉਂ ਚੁੱਪ ਆ? ਜਾਂ ਫਿਰ ਇਹ ਆ ਵੀ ਬੀਬੀ ਨੂੰ ਪਹਿਲਾਂ ਉਤਾਰਿਆ ਕਿ ਬੀਬੀ ਬੋਲੇ, ਦੇਖਦੇ ਆ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ, ਪਰ ਕਾਕਾ ਜੀ ਚੁੱਪੀ ਵੀ ਵੱਡੇ ਸਵਾਲ ਖੜੇ ਕਰਦੀ ਆ।
ਨਹੀਂ ਨਹੀਂ, ਚੁੱਪੀ ਨਹੀਂ, ਕਾਕਾ ਜੀ ਦੀ ਗੱਲ ਕਰੋ। ਕਾਕਾ ਜੀ ਗੱਲ ਕਰਦਾ ਹੁੰਦਾ ਸੀ ਮੁੰਨੀ ਬਦਨਾਮ ਹੋਈ। ਮੁੰਨੀ ਕੌਣ ਸੀ? ਰਾਹੁਲ ਗਾਂਧੀ ਦੀ ਮਾਂ। ਸਰਦਾਰ ਮਨਮੋਹਨ ਸਿੰਘ ਜੀ ਦੀ ਦੁਨੀਆ ਦੇ ਵਿੱਚ ਕਦਰ ਕਰਦੇ ਸੀ ਲੋਕ ਵੀ ਸਰਦਾਰ, ਉਹ ਕਹਿੰਦਾ ਸੀ ਇਹ ਨਾ ਸਰਦਾਰ ਹੈ ਨਾ ਅਸਰਦਾਰ ਹੈ। ਫਿਰ ਉਹਨੂੰ ਆਖਦਾ ਸੀ ਇਹ ਮੇਰੇ ਪਿਤਾ ਸਮਾਨ ਹੈ, ਅਸਰਦਾਰ ਵੀ ਹੈ ਸਰਦਾਰ ਵੀ ਹੈ। ਇਹ ਕਰ ਲਿਆ ਗਿਆ ਸੀ ਨਾ ਉਹਨੂੰ। ਜਿਹੜੇ ਬੰਦਿਆਂ ਨੇ ਇਹ ਕੁਛ ਮਨਮੋਹਨ ਸਿੰਘ ਦੀ ਇਨਸਲਟ ਕਰਨਾ, ਮਨਮੋਹਨ ਸਿੰਘ ਦੀ ਇਨਸਲਟ ਕਰਨਾ ਕਿੱਡਾ ਵੱਡਾ ਪਾਪ ਸੀ। ਉਹ ਇਹ ਬੰਦੇ ਨੇ ਉਹਦੀ ਇਨਸਲਟ ਕੀਤੀ, ਸੋਨੀਆ ਗਾਂਧੀ ਕੋਲੇ ਬੈਠੀ ਸੋਚਦੀ ਰਹੀ, ਉਹਨੂੰ ਚੱਕ ਕੇ ਲੈ ਕੇ ਤੁਸੀਂ ਪੰਜਾਬ ਦੇ ਵਿੱਚ ਸਾਰਿਆਂ ਦੇ ਉੱਤੇ ਬਹਾਤਾ। ਤੇ ਫਿਰ ਉਹਦੇ ਤੋਂ ਜੋ ਕੁਛ ਤੁਹਾਡੇ ਨਾਲ ਹੁਣ ਹੋ ਰਹੀ ਹੈ ਹੋਣੀ ਸੀ, ਉਹ ਮੇਰੇ ਨਾਲ ਜਾਂ ਤੁਹਾਡੇ ਨਾਲ ਕਿਉਂ ਹੋਊਗੀ? ਉਹ ਜਿਹੜੇ ਕਾਂਗਰਸ ਦੇ ਇੱਥੇ ਉਹਨਾਂ ਨੇ ਆਪਦੇ ਬਣਾਏ ਵੀ ਹੈ ਫਰਜ਼ੰਦ, ਜਾਂ ਉਹਨਾਂ ਨਾਲ ਹੋਊਗੀ ਜਾਂ ਦਿੱਲੀ ਵਾਲਿਆਂ ਨਾਲ।
ਤੇ ਫਿਰ ਇੰਨਾ ਚਿਰ ਚੁੱਪ ਕਿਉਂ ਸੀ? ਜਾਂ ਫਿਰ ਹਾਲੇ ਤੱਕ ਇਸ਼ਾਰਾ ਹਾਈ ਕਮਾਂਡ ਦਾ ਆਇਆ ਨਹੀਂ ਸੀ? ਜੇਕਰ ਇੰਨਾ
ਨਹੀਂ, ਉਹ ਭੁਲੇਖਾ ਅਸਲ ਦੇ ਵਿੱਚ ਉਹਨੂੰ ਇਹ ਸੀ ਕਿ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ।
ਹਾਂ
ਮੁੱਖ ਮੰਤਰੀ ਬਣਨ ਵਾਲੀਆਂ ਉਸ ਵੇਲੇ ਹਾਲਤਾਂ ਨਹੀਂ ਸੀ।
ਹੂੰ
ਮੁੱਖ ਮੰਤਰੀ ਤਾਂ ਉੱਥੋਂ ਤਾਂ ਸਾਰਾ ਕੁਝ ਹੋਇਆ। ਜੇ ਮੁੱਖ ਮੰਤਰੀ ਕੈਪਟਨ ਨੂੰ ਲਾਤਾ ਤਾਂ ਸਭ ਤੋਂ ਪਹਿਲਾਂ ਜਿਹੜੀ ਇਹਨਾਂ ਨੇ VOTING ਕਰਵਾਈ ਸੀ, ਉਹ VOTING ਦੇ ਵਿੱਚ ਸਭ ਤੋਂ ਜ਼ਿਆਦਾ ਤਾਂ ਜਾਖੜ ਨੂੰ ਪਈਆਂ ਸੀ ਵੋਟਾਂ।
ਹੂੰ ਹੂੰ
ਜਾਖੜ ਦੇ ਉੱਤੇ ਵੀ ਪੱਗ ਨਹੀਂ ਬੰਨੀ, ਛੱਡਤਾ। ਫਿਰ ਸੁੱਖੀ ਰੰਧਾਵੇ ਨੂੰ ਤਿਆਰ ਕਰ ਲਿਆ।
ਹੂੰ
ਸੁੱਖੀ ਰੰਧਾਵਾ ਦਾ ਰਾਜ ਭਵਨ ਨੂੰ ਤੁਰ ਪਿਆ ਸੀ, ਢੋਲ ਵੱਜਦੇ ਜਾਂਦੇ ਸੀ, ਆਪਣੇ ਪੱਤਰਕਾਰ ਵੀ ਗੱਡੀਆਂ ਨਾਲ ਲਈ ਜਾਂਦੇ ਸੀ।
ਹੂੰ ਹਾਂ
ਉਹਦਾ ਰਾਹ ਦੇ ਵਿੱਚ ਫਿਰ ਆ ਗਿਆ ਵੀ ਰੁਕ ਰੁਕ ਰੁਕ।
ਹਾਂ
ਫਿਰ ਉਹ ਜਿਵੇਂ ਆਪਣੇ ਨੇ ਕਿਹਾ ਸੀ, ਡਿੰਪੇ ਨੇ ਕਿਹਾ ਸੀ, ਇੱਕ ਉਹ ਹੈਗਾ ਕਹਿੰਦੇ ਮਾਰਵਾੜ ਦਾ ਮਾਰਵਾੜੀ ਠੱਗ, ਉਹ ਕਰੋੜਾਂ ਰੁਪਈਆ ਇਕੱਠਾ ਕਰਕੇ ਲੈ ਗਿਆ, ਪਤਾ ਨਹੀਂ ਕਿਹਨੇ ਕਰੋੜਾਂ ਦਿੱਤਾ ਕਿਹਨੇ ਨਹੀਂ ਕੀਤਾ।
ਹਾਂ
ਕਹਿੰਦੇ ਵੀ ਇਹ ਚੰਨੀ ਠੀਕ ਹੈ, ਠੀਕ ਹੈ।
ਹੂੰ।
ਉਹ ਇੱਕ ਬਦਲ ਹੁਣ ਉਹਨੂੰ ਤਾਂ ਅਲਰਜੀ ਇਸ ਗੱਲ ਦੀ ਹੈ ਨਾ ਵੀ ਮੈਨੂੰ ਤਿਆਰ ਕੀਤਾ, ਮੈਂ ਰੌਲਾ ਪਾਇਆ ਕੈਪਟਨ ਦੇ ਖਿਲਾਫ, ਕੈਪਟਨ ਲਾਤਾ, ਮੁੱਖ ਮੰਤਰੀ ਚੰਨੀ ਨੂੰ ਬਣਾਤਾ, ਫਿਰ ਮੇਰਾ ਕੀ ਬਣਦਾ?
ਜਿਵੇਂ ਉਹਨਾਂ ਹੁਣ ਵੀ ਕਹਿੰਦੇ ਨੇ ਕਿ ਸਾਨੂੰ ਜੇਕਰ ਸੀਐਮ ਦੀ ਕੁਰਸੀ ਦੇ ਲਈ ਅਨਾਉਂਸ ਕਰੋਗੇ, ਹਾਲਾਂਕਿ ਜਿਹੜੇ ਨਵਜੋਤ ਸਿੱਧੂ ਨੇ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਏਜੰਡਾ ਮੇਰੇ ਕੋਲ, ਪੰਜਾਬ ਏਜੰਡਾ ਮੇਰੇ ਕੋਲ, ਪੰਜਾਬ ਏਜੰਡਾ ਮੇਰੇ ਕੋਲ, ਪੰਜਾਬ ਦੇ ਹੱਕ ਦੀ ਗੱਲ ਆ, ਪੰਜਾਬ ਦੇ ਪੱਖ ਦੀ ਗੱਲ ਆ, ਪਰ ਇਹ ਕਹਿੰਦੇ ਨੇ ਕਿ ਜੇਕਰ ਸੀਐਮ ਦਾ ਚਿਹਰਾ ਅਨਾਉਂਸ ਕਰੋਗੇ, ਬੀਬਾ ਜੀ ਕਹਿੰਦੇ ਨੇ ਜੇ ਸੀਐਮ ਦਾ ਚਿਹਰਾ ਅਨਾਉਂਸ ਕਰੋਗੇ ਫਿਰ ਤਾਂ ਨਵਜੋਤ ਸਿੰਘ ਸਿੱਧੂ ਆਉਣਗੇ, ਨਹੀਂ ਨਹੀਂ ਆਉਣਗੇ। ਇਹ ਚੀਜ਼ ਨੂੰ ਕਿੰਨਾ ਕੁ ਦੇਖਦੇ ਹੋ ਕਿ ਮੁੱਖ ਮੰਤਰੀ ਬਣਾਓਗੇ ਤਾਂ ਫਿਰ ਤਾਂ ਭਾਈ ਉਹ ਪੰਜਾਬ ਏਜੰਡਾ ਪੰਜਾਬ ਦੇ ਲਈ ਗੱਲ ਕਰਨਗੇ, ਨਹੀਂ ਨਹੀਂ ਕਰਨਗੇ?
ਜਿਹੜੀ ਪਾਰਟੀ ਦੇ ਵਿੱਚ ਤੁਸੀਂ ਜਾ ਕੇ ਸ਼ਾਮਲ ਹੋ ਗਏ, ਇੱਕ ਉਸ ਪਾਰਟੀ ਦਾ ਏਜੰਡਾ ਹੁੰਦਾ।
ਹਾਂ
ਉਸ ਪਾਰਟੀ ਦੇ ਏਜੰਡੇ ਤੋਂ ਬਗੈਰ ਜੇ ਤੁਸੀਂ ਆਪਦਾ ਏਜੰਡਾ ਲੈ ਕੇ ਜਾਓਗੇ ਤਾਂ ਇਹ ਨਵਜੋਤ ਸਿੱਧੂ ਕਹਿੰਦਾ ਨਾ ਵੀ ਜੇ ਧੋਨੀ ਜਿੱਤਦਾ ਹੈ ਤਾਂ ਉਹ ਪਿੱਛੇ ਹੁੰਦਾ, ਟੀਮ ਮੂਹਰੇ ਹੁੰਦੀ ਹੈ, ਤੇ ਜੇ ਲੜਦਾ ਧੋਨੀ ਤੇ ਧੋਨੀ ਖੇਡਦਾ ਤਾਂ ਜਿਹੜਾ ਧੋਨੀ ਮੂਹਰੇ ਹੁੰਦਾ, ਟੀਮ ਪਿੱਛੇ ਹੁੰਦੀ ਹੈ।
ਹਾਂ ਬਿਲਕੁਲ ਬਿਲਕੁਲ। ਹੂੰ
ਹੁਣ ਉਹ ਕਹਿੰਦਾ ਵੀ ਟੀਮ ਤਾਂ ਮੇਰੀ ਜਿਹੜੀ ਹੈਗੀ ਹੈ, ਮੈਂ ਕਿਤੇ ਹੋਵੇ ਤਾਂ ਟੀਮ ਕਿਤੇ ਹੋਵੇ। ਉਹ ਇਸ ਤਰ੍ਹਾਂ ਤੁਰਿਆ ਫਿਰਦਾ ਕਾਂਗਰਸ ਦਾ ਨਾਲ ਨਹੀਂ।
ਹੂੰ ਹੂੰ
ਜੇ ਉਹਨੇ ਲੈਣਾ ਤਾਂ ਕਾਂਗਰਸ ਨੂੰ ਨਾਲ ਲੈ ਕੇ ਤੁਰਨਾ। ਜੇ ਆਪਾਂ ਕਹੀਏ ਮੈਂ ਅਬੱਬ ਦੀ ਕਾਂਗਰਸ ਹਾਂ, ਮੇਰੇ ਕੋਲ ਇੱਕ ਪੰਜਾਬ ਏਜੰਡਾ ਹੈ, ਪੰਜਾਬ ਏਜੰਡਾ, ਜਿਹੜੇ ਦੂਜੇ ਉਹਨਾਂ ਦੇ ਵੀ ਤਾਂ ਏਜੰਡਾ ਹੈਗਾ ਨਾ ਕੁਛ।
ਹੂੰ ਬਿਲਕੁਲ। ਪ੍ਰਧਾਨ ਜੀ, ਆਖਰੀ ਸਵਾਲ ਆ, ਲੱਗਦਾ ਇਸ ਚੀਜ਼ ਦੇ ਨਾਲ ਜੋ ਇਹ ਸਿਨਾਰੀਓ ਹੋ ਰਿਹਾ ਹੁਣ, ਜਿਹੜਾ ਕੋਰਟ ਤੱਕ ਪਹੁੰਚਿਆ, ਪਹਿਲਾਂ ਬਿਆਨਾਂ ਤੱਕ ਸੀਮਤ ਸੀ, ਫਿਰ ਕੋਰਟ ਤੱਕ ਪਹੁੰਚਿਆ, ਹੁਣ ਮੁਆਫੀ ਮੰਗਣ ਦੇ ਲਈ ਕਿਹਾ ਗਿਆ। ਨਵਜੋਤ ਕੌਰ ਸਿੱਧੂ ਇਹ ਕਹਿੰਦੇ ਨਜ਼ਰ ਆਏ ਕਿ ਮੈਨੂੰ ਉਹ ਬੰਦਾ ਨੋਟਿਸ ਭੇਜ ਰਿਹਾ ਜਿਹਦੇ ਕੋਲੇ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅਹੁਦਾ ਹੀ ਨਹੀਂ, ਕਿਉਂਕਿ ਉਹ ਤਾਂ ਹੁਣ ਮੈਂਬਰ ਆਫ ਪਾਰਲੀਮੈਂਟ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਲਈ ਗਏ ਨੇ। ਤਾਂ ਲੱਗਦਾ ਕਿ ਇਸ ਚੀਜ਼ ਦੇ ਨਾਲ ਕਾਂਗਰਸ ਜਿਹੜੀ ਉਹ ਬੈਕਫੁੱਟ ਤੇ ਆਈ ਆ?
ਨਹੀਂ, ਦੇਖੋ ਜਿਵੇਂ ਮਰਜ਼ੀ ਹੈ ਕਹੀ ਜਾਣ, ਜਿਹੜਾ ਉਹਨੂੰ ਕਹਿੰਦੇ ਆ ਵੀ ਕਾਂਗਰਸ ਦਾ ਪ੍ਰਧਾਨ ਤਾਂ ਹੈਗਾ, ਉਹਨੂੰ ਲਾਹਿਆ ਕਦੋਂ ਹੈ?
ਹੂੰ ਹੂੰ
ਜੇ ਰਾਜਾ ਵੜਿੰਗ ਚਾਹੇ ਕੁਛ ਵੀ ਹੈ, ਚੰਗਾ ਮਾੜਾ ਕੁਛ ਵੀ ਹੈ, ਉਹ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ।
ਹੂੰ
ਉਹਨੇ ਜਿਹੜਾ ਉਹਨੂੰ ਨੋਟਿਸ ਨਹੀਂ ਦਿੱਤਾ, ਉਹਨੇ ਸਸਪੈਂਡ ਕੀਤਾ।
ਹੂੰ
ਉਹਨੇ ਸਸਪੈਂਡ ਕੀਤਾ, ਇੱਕ ਲਾਈਨ ਦਾ ਕੀਤਾ ਵੀ ਮੈਂ ਸਸਪੈਂਡ ਕਰਤਾ ਇਹਨੂੰ।
ਹੂੰ
ਹੁਣ ਮਾਫੀ ਮੰਗਣ ਵਾਲੀ ਗੱਲ ਹੈ, ਕੀ ਕਾਰਵਾਈ ਕਰਦੀ ਹੈ? ਜੇ ਫਿਰ ਜਿਹੜੀ ਮਾੜਾ ਮੋਟਾ ਰਹਿ ਗਿਆ ਕਾਂਗਰਸ ਦਾ, ਉਹ ਵੀ ਡੋਬਣਾ ਤਾਂ ਉਹ ਵੀ ਡੋਬ ਦੇਣਗੇ।
ਮੈਂ ਸੁਖਜਿੰਦਰ ਰੰਧਾਵੇ ਦੀ ਗੱਲ ਕਰਾਂ, ਉਹਨਾਂ ਕਹਿੰਦੇ ਲੀਗਲ ਨੋਟ ਸੁਖਜਿੰਦਰ ਰੰਧਾਵਾ ਉਹਨੇ ਭੇਜ,
ਹਾਂ, ਸੁਖਜਿੰਦਰ ਰੰਧਾਵੇ ਨੇ, ਉਹਨੇ ਕਿਹਾ ਸੁਖਜਿੰਦਰ ਰੰਧਾਵੇ ਨੇ ਬੇੜਾ ਗਰਕ ਕਰਤਾ ਕਾਂਗਰਸ ਦਾ ਰਾਜਸਥਾਨ 'ਚ।
ਬਿਲਕੁਲ,
ਉਹ ਕਹਿੰਦਾ ਵੀ ਇਹ, ਉਹ ਕਹਿੰਦੀ ਹੈ ਵੀ ਇਹ ਬੰਦੇ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ ਉੱਥੇ, ਕਰੋੜਾਂ ਰੁਪਏ ਲੈ ਕੇ।
ਕਰੋੜਾਂ ਰੁਪਏ ਲਏ ਕਹਿੰਦੇ,
ਲੇਕਿਨ ਕੀ ਉੱਥੇ ਦੀ ਕਾਂਗਰਸ ਕਹਿੰਦੀ ਹੈ? ਇਹ ਤਾਂ ਹੁਣ ਇਹ ਵੀ ਕਿਹਾ ਬੀਬੀ ਨੇ ਵੀ ਉਹ ਜਿਹੜਾ ਕਰਨ ਬੁਰਜਾ ਹੈ, ਹਾਂ ਵੀ ਉਹਨੇ 5 ਕਰੋੜ ਦਿੱਤਾ, ਉਹਦਾ ਮੈਦਾਨਾ ਨਹੀਂ ਦਿੱਤਾ।
ਬੁਰਜ ਤਰਨ ਤਾਰਨ ਵਾਲਾ। ਹੂੰ
ਜਿਹੜਾ ਬੰਦਾ ਕਹਿੰਦਾ ਮੈਂ ਪੈਸੇ ਨਹੀਂ ਦਿੱਤੇ, ਉਹ ਕਹਿੰਦੇ ਪੈਸੇ ਦੇ ਤੇ ਉਹਨੇ।
ਹੂੰ
ਹੁਣ ਜੇ ਆਪਾਂ ਐਵੇਂ ਕਹਿ ਦਈਏ ਪੈਸੇ ਖਾ ਗਿਆ ਖਾ ਗਿਆ, ਹੁਣ ਕਈ ਵਾਰੀ ਹੁੰਦਾ ਸੁਥਰਾ ਭਲਾ ਮਾਨਸ ਤੇ ਜਨ ਕੁਪੱਤੀ। ਇਹ ਕਹਦੇ ਵੀ ਅਸੀਂ ਇਕੱਲੇ ਇਮਾਨਦਾਰ ਤੇ ਬਾਕੀ ਸਾਰੇ ਬੇਈਮਾਨ ਹੈ।
ਹੂੰ ਹੂੰ ਪ੍ਰਧਾਨ ਜੀ, ਪਰ ਹੁੰਦਾ ਤਾਂ ਗੱਲ ਇਹ ਆ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ, ਪਾਰਟੀਆਂ ਆਪਦਾ ਕਾਟੋ ਕਲੇਸ਼ ਸੰਭਾਲਣ ਦੇ ਵਿੱਚ ਲੱਗ ਜਾਂਦੀਆਂ ਵੀ ਲੋਕਾਂ ਦੇ ਮੂਹਰੇ ਨਾ ਆ ਜੇ।
ਆਫਟਰ ਆਲ ਉਹ ਵੀ ਤਾਂ ਲੜਾਈ ਲੜਦੇ ਆ।
ਇਹ ਪਹਿਲੀ ਵਾਰ ਹੋ ਰਿਹਾ ਕਿ ਕੋਈ ਪਾਰਟੀ ਜਿਹਨੂੰ ਇਹ ਦੇਖਿਆ ਜਾ ਰਿਹਾ ਸੀ ਕਿ 27 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਊ, ਉਹ ਆਪਦਾ ਕਾਟੋ ਕਲੇਸ਼, ਆਪਦਾ ਝੱਗਾ ਚੱਕ ਕੇ ਆਪਦਾ ਢਿੱਡ ਨੰਗਾ ਕਰਤੇ ਹੋਊਗੀ ਕਿ ਭਾਈ ਸਾਡਾ ਤਾਂ ਆਹ ਕਾਟੋ ਕਲੇਸ਼ ਚੱਲ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਗਲਤ ਹੈ?
ਨਹੀਂ ਜਮਾਂ ਹੀ। ਇਹ ਤਾਂ ਮੈਂ ਇਸ ਲਿਹਾਜ਼ ਦੇ ਨਾਲ ਤਾਂ ਆਪਾਂ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ।
ਹਾਂ
ਹੁਣ ਇਹ ਲੱਗਦਾ ਵੀ ਅਕਾਲੀ ਦਲ ਜਿਹੜਾ ਖਿਸਕਣਾ ਸ਼ੁਰੂ ਹੋ ਗਿਆ, ਕਾਂਗਰਸ ਪਾਰਟੀ ਉਸ ਰਾਹ ਪੈ ਗਈ ਹੈ।
ਹਾਂ
ਕਾਂਗਰਸ ਸਾਹਿਬ ਦਾ ਬੇੜਾ ਆਪ ਹੀ ਗਰਕ ਕਰ ਰਹੀ ਹੈ। ਵੈਸੇ ਵੀ ਪੰਜਾਬ ਦੇ ਵਿੱਚ ਦੇਖੀਏ, ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਉਸ ਤਰ੍ਹਾਂ ਨਹੀਂ ਦੁਰਕਾਰਿਆ ਜਿਵੇਂ ਕਾਂਗਰਸੀਆਂ ਨੇ ਕਾਂਗਰਸ ਨੂੰ ਦੁਰਕਾਰਿਆ।
ਹਾਂ ਬਿਲਕੁਲ। ਪ੍ਰਧਾਨ ਜੀ, ਸਮਾਂ ਤਾਂ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਗੱਲਬਾਤ ਗਿੱਦੜਬਾਹਾ ਹਲਕੇ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਐਲਾਨ ਤੇ ਕੀਤੀ ਤੇ ਗੱਲਬਾਤ ਪੰਜਾਬ ਦੇ ਵਿੱਚ ਕਾਂਗਰਸ ਦੇ ਚੱਲ ਰਹੇ ਕਾਟੋ ਕਲੇਸ਼ ਦੇ ਉੱਪਰ ਕੀਤੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।